ਕਿਸ ਤਰ੍ਹਾਂ ਦੇਖਦੇ ਹੋ ਜੀ, ਪੰਜਾਬ ਸਰਕਾਰ ਦੇ ਵੱਲੋਂ ਬਹੁਤ ਵੱਡੇ ਜਿਹੜੇ ਦਾਅਵੇ ਠੋਕੇ ਜਾ ਰਹੇ ਆ ਕਿ ਅਸੀਂ ਜਿਹੜਾ ਨਸ਼ੇ ਦਾ ਲੱਕ ਆ ਉਹ ਚੰਗੀ ਤਰੀਕੇ ਦੇ ਨਾਲ ਤੋੜ ਦਿੱਤਾ, ਅਸੀਂ ਇਸ ਮਹੀਨੇ ਦੇ ਵਿੱਚ ਨਸ਼ਾ ਤੁਹਾਨੂੰ ਪੰਜਾਬ ਦੇ ਵਿੱਚ ਦੇਖਣ ਨੂੰ ਨਹੀਂ ਮਿਲੇਗਾ?
ਫਿਰ ਨਵਾਂ ਨਾਅਰਾ ਦੇਤਾ, ਯੁੱਧ ਨਸ਼ਿਆਂ ਵਿਰੁੱਧ, ਅਸੀਂ ਕਰਾਂਗੇ ਜੀ ਬੰਦ। ਅਗਲਾ ਕਹਿੰਦਾ ਵੀ ਸੱਚੀ ਉਹ ਕਰਨਗੇ? ਉਹਨਾਂ ਦੇ ਖਿਲਾਫ ਬੋਲਦੇ ਸੀ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ।
ਇੱਕ ਹਰਿਆਣਾ ਦੇ ਕੈਥਲ ਤੋਂ ਨੌਜਵਾਨ ਮੁੰਡਾ ਜੀ, ਪੰਜਾਬੀ ਸਰਦਾਰ ਨੌਜਵਾਨ, ਉਹਦੀ ਬਿਲਕੁਲ ਛੋਟੀ ਜਿਹੀ ਬਰੇਸ ਆ, ਉਹਨੂੰ ਅਰੈਸਟ ਕੀਤਾ ਗਿਆ। ਉਹ ਕਿਹਾ ਜਾ ਰਿਹਾ ਕਿ ਪਾਕਿਸਤਾਨੀ ਜਾਸੂਸ ਹੈ ਜੀ।
ਉਹ 'ਚ ਇੱਕ ਗੱਲ ਸਾਫ਼ ਆ ਵੀ ਭਾਰਤ ਹਾਰ ਗਿਆ। ਚਾਰ ਮਹੀਨੇ 'ਚ ਨਸ਼ੇ ਦਾ ਲੱਕ ਤੋੜ ਦਾਂਗੇ, ਫਿਰ ਸਾਨੂੰ ਇੱਕ ਸਾਲ ਦੇ ਦਿਓ, ਫਿਰ ਛੱਬੀ ਜਨਵਰੀ, ਫਿਰ ਇਕੱਤੀ ਦਸੰਬਰ ਆ ਗਿਆ, ਹੁਣ ਕਹਿੰਦੇ ਇਕੱਤੀ ਮਈ ਤੱਕ। ਤੁਹਾਡਾ ਸਿਰਫ ਮਕਸਦ ਇਹੀ ਸੀ ਵੀ ਨੌ ਟਿਕਾਣੇ ਤੇ ਤੁਸੀਂ ਹਮਲਾ ਕਰਨਾ। ਤੁਹਾਡਾ ਸਾਰਾ ਮੀਡੀਆ ਕਿਉਂ ਕੂਕ ਰਿਹਾ ਸੀ? ਕਰਾਚੀ ਤੇ ਕਬਜ਼ਾ ਕਰ ਲਿਆ, ਇਸਲਾਮਾਬਾਦ ਤੇ ਕਰ ਲਿਆ, ਹੋਂਦ ਮਿਟਾ ਦਾਂਗੇ। ਉਹ ਤਰਨ ਤਾਰਨ ਜਿਹੜੇ ਮਰੇ ਨੇ ਬੰਦੇ, ਕਿਉਂਕਿ ਉੱਥੇ ਮਜੀਠਾ ਦੀ ਘਰ ਵਾਲੀ ਐਮਐਲਏ। ਐਤਕੀ ਨਾ ਸਿੱਖਾਂ ਦੇ ਵਿੱਚ ਜੰਗ ਪ੍ਰਤੀ ਕੋਈ ਉਤਸ਼ਾਹ ਨਹੀਂ ਸੀ, ਜਿਵੇਂ ਪੈਂਹਠ ਵੇਲੇ ਸੀ, ਇਕਹੱਤਰ ਵੇਲੇ ਸੀ। ਲੋਕਾਂ ਨੂੰ ਸਮਝ ਆਉਣ ਲੱਗ ਗਿਆ ਸੀ ਵੀ ਲੜਾਈ ਮੁੱਦਾ ਕੋਈ ਹੋਰ ਆ, ਤਬਾਹ ਪੰਜਾਬ। ਉੱਥੇ ਜਾ ਕੇ ਕਿਹਾ, ਸਿਆਸਤਦਾਨ ਦੀ ਸਰਪ੍ਰਸਤੀ ਤੋਂ ਬਿਨਾਂ, ਪੁਲਿਸ ਵਾਲਿਆਂ ਨਾਲ ਜੁੜੇ ਬਿਨਾਂ ਇਹ ਨਹੀਂ ਚੱਲਦਾ ਜ਼ਹਿਰੀਲੀ ਸ਼ਰਾਬ ਦਾ ਧੰਦਾ। ਇੱਕ ਵੀ ਬੰਦਾ ਲੜਾਈ ਦੇ ਹੱਕ 'ਚੋਂ ਮੈਂ ਪੰਜਾਬੀ ਬੋਲਦਾ ਨਹੀਂ ਸੁਣਿਆ। ਚੁੱਪ ਕਰਕੇ ਜਾਏ ਕਹਿ ਗਏ ਵੀ ਅਸੀਂ ਮੁਲਕ ਦੇ ਨਾਲ ਆ। ਆਪ ਉਦੋਂ ਕਿਹਾ ਸੀ ਜਦੋਂ ਕੈਪਟਨ ਸਰਕਾਰ ਵੇਲੇ ਮਰੇ ਸੀ ਵੀ ਸਭ ਤੋਂ ਪਹਿਲਾਂ ਤਿੰਨ ਸੌ ਦੋ ਦਾ ਕਤਲ ਦਰਜ ਹੋਣਾ ਚਾਹੀਦਾ, ਮੰਤਰੀ ਮੁੱਖ ਮੰਤਰੀ ਦਾ ਅਸਤੀਫਾ ਹੋਣਾ ਚਾਹੀਦਾ। ਹੁਣ ਇਸ ਗੱਲ ਦੇ ਵਿੱਚ ਸਿੱਖਾਂ ਨੂੰ ਪਾਕਿਸਤਾਨ ਦੀ ਕੋਸ਼ਿਸ਼ ਵੀ ਇਹ ਸੀ ਵੀ ਸਿੱਖਾਂ ਜਿਹੜੇ ਸਾਥ ਨਾ ਦੇਣ। ਪੰਨੂ, ਸਿਮਰਨਜੀਤ ਸਿੰਘ ਮਾਨ ਵੀ ਇਹ ਬੋਲ ਰਹੇ ਸੀ ਤੇ ਉਹ ਵੀ ਇਹ ਕਹਿ ਰਹੇ ਸੀ ਵੀ ਸਿੱਖ ਸਾਡਾ ਨਿਸ਼ਾਨਾ ਨਹੀਂ। ਇਸੇ ਕਰਕੇ ਹਰ ਇੱਕ ਮਸਲੇ ਨੂੰ ਇਹ ਸਿੱਖਾਂ ਨਾਲ ਜੋੜਦੇ ਸੀ। ਇਹ ਹੁਣ ਡੰਡਾ ਚੱਕ ਲਿਆ ਇਹਨਾਂ ਨੇ, ਡੰਡਾ ਚੱਕ ਕੇ ਹੁਣ ਇਹਦਾ ਮਤਲਬ ਹੈ ਇਕੱਤੀ ਮਈ ਤੋਂ ਬਾਅਦ ਨਸ਼ਿਆਂ ਦੀ ਖੁੱਲ੍ਹ ਹੋਈ। ਉਹ ਉੱਧਰ ਮਾਰੀ ਗਏ, ਇਹਨਾਂ ਨੇ ਮਾਰੀਆਂ ਨਾ ਮਾਰੀਆਂ ਮੈਨੂੰ ਪਤਾ ਨਹੀਂ, ਉਹ ਚਾਰ ਸਿੱਖ ਮਾਰੇ ਗਏ, ਉਹਨੂੰ ਗੁਰਦੁਆਰੇ ਦੀ ਲੜਾਈ ਬਣਾਇਆ ਗਿਆ। ਫਿਰ ਕੱਲੇ ਦਰਬਾਰ ਸਾਹਿਬ ਦੀ ਬਲੈਕ ਆਊਟ ਕਰਕੇ ਮਤਲਬ ਇਹ ਗੱਲ ਉਭਾਰੀ ਗਈ ਵੀ ਦਰਬਾਰ ਸਾਹਿਬ ਤੇ ਫੌਜੀ ਹਮਲਾ ਕਰਨਾ ਸੀ। ਜਦੋਂ ਪੰਜਾਬ ਦੀ ਪੁਲਿਸ ਕੰਟਰੋਲ 'ਚ ਆ ਗਈ, ਦੇਖੋ ਦਿੱਲੀ ਵਾਲਿਆਂ ਤੇ ਕਿਤੇ ਕਿਤੇ ਕੇਸ, ਉਹ ਬੱਗੇ ਤੇ ਕੇਸ ਜੀ, ਉਹ ਕਵੀ ਤੇ ਕੇਸ, ਅਲਕਾ ਲਾਂਬਾ ਤੇ ਕੇਸ, ਪੰਜਾਬ ਦੀ ਪੁਲਿਸ ਰਾਹੀਂ ਉਹ ਤੇ ਮੂੰਹ ਨਹੀਂ ਖਾਣੀ ਪਈ ਨਾ ਜੀ। ਫਿਰ ਖਹਿਰਾ ਸਾਹਿਬ ਦੀ ਗੱਲ ਆ, ਬਾਜਵਾ ਸਾਹਿਬ ਦੀ ਗੱਲ ਆ, ਪੱਤਰਕਾਰਾਂ ਤੇ ਕੇਸ। ਕਿੱਥੇ ਆ ਗਈ ਗੱਲ ਡੀਐਸਪੀ ਤੇ ਤੇ ਉੱਤੇ ਜਦੋਂ ਆਪਦੇ ਸਾਹਮਣੇ ਆਉਂਦੀ ਆ ਉਦੋਂ ਫਿਰ ਪੁੱਠੀ ਛਾਲ ਮਾਰਦੇ। ਤੇ ਜਿਹੜੀ ਚੀਜ਼ ਇਹ ਕਹਿੰਦੇ ਸੀ ਸ਼ਰਾਬ ਦੀ ਸਰਕਾਰੀ ਕਾਰਪੋਰੇਸ਼ਨ ਬਣਾਉਣੀ ਆ, ਇਹ ਕਰਨੀ ਆ, ਸ਼ਰਾਬ ਦੀ ਘਪਲਾ ਕਰਦੇ ਫੜੇ ਗਏ। ਕਿਸਾਨਾਂ ਤੇ ਜ਼ਬਰ ਕੀਤਾ, ਵਿਰੋਧ ਹੋਣ ਲੱਗ ਗਿਆ ਵੀ ਪਿੰਡਾਂ 'ਚ ਕਿਹੜੇ ਹਿਸਾਬ ਨਾਲ ਜਾਈਏ ਹੁਣ। ਫਿਰ ਆਹ ਕੱਢਿਆ, ਮਤਲਬ ਨੀਂਹ ਪੱਥਰਾਂ ਦੀ ਨੇਰੀ ਲਿਆਤੀ। ਉਹ ਕਿੰਨਾ ਮਖੌਲ ਉੜਿਆ ਨੀਂਹ ਪੱਥਰਾਂ ਦਾ, ਟਾਇਲਟ ਕਿੰਗ ਕਹਿਣ ਲੱਗ ਗਏ ਇਹਨੂੰ। ਜਾਣੀ ਸਿੱਖਿਆ ਕ੍ਰਾਂਤੀ ਸੀ ਜਿਹੜੀ ਇਹਨਾਂ ਲਈ ਕੰਡਾ ਬਣ ਗਈ। ਹੁਣ ਕੇਜਰੀਵਾਲ ਕਹਿੰਦਾ ਇਕੱਤੀ ਮਈ ਤੋਂ ਬਾਅਦ ਸਾਰਾ ਪੰਜਾਬ ਕਹਿਣ ਲੱਗ ਜੂ ਵੀ ਨਸ਼ੇ ਖਤਮ ਹੋ ਗਏ, ਕਿਉਂਕਿ ਵਿਰੋਧੀਆਂ ਨੂੰ ਤਾਂ ਤੁਸੀਂ ਬੋਲਣ ਨਹੀਂ ਦੇਣਾ।
ਅਖਬਾਰਾਂ ਨੂੰ ਨਹੀਂ ਬੋਲਣ ਦੇਣਾ, ਸੰਘੀ ਕੁੱਟੀ ਹੋਈ ਆ। ਆਪ ਤੁਸੀਂ ਪ੍ਰਚਾਰ ਕਰੀ ਜਾਓ, ਖਤਮ ਹੋ ਗਿਆ ਜੀ ਪੰਜਾਬ ਤੋਂ ਨਸ਼ਾ, ਖਤਮ ਹੋ ਗਿਆ।
ਸਤਿ ਸ਼੍ਰੀ ਅਕਾਲ, Punjab Lok Awaz ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਪੰਜਾਬ ਦੇ ਵਿੱਚ ਬਹੁਤ ਸਾਰੇ ਗੰਭੀਰ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਅਕਸਰ ਹੀ ਚਰਚਾ ਕਰਦੇ ਰਹਿੰਦੇ ਨੇ। ਮੇਰੇ ਨਾਲ ਮੌਜੂਦ ਨੇ ਸਿਆਸੀ ਮਾਹਰ ਤੇ ਉੱਘੇ ਸਮਾਜਿਕ ਚਿੰਤਕ ਮਾਲਵਿੰਦਰ ਸਿੰਘ ਮਾਲੀ। ਆਓ ਉਹਨਾਂ ਤੋਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਚਲਾਇਆ ਗਿਆ ਯੁੱਧ ਨਸ਼ਿਆਂ ਵਿਰੁੱਧ, ਉਹ ਕਿਸ ਤਰ੍ਹਾਂ ਜਿਹੜਾ ਸਕਸੈਸਫੁਲ ਹੈ ਜਾਂ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਮੌਤਾਂ ਲਗਾਤਾਰ ਹੋ ਰਹੀਆਂ ਨੇ। ਜੇਕਰ ਬੀਤੇ ਦਿਨਾਂ ਦੀ ਗੱਲ ਕਰੀ ਜਾਵੇ, ਸਮਾਣਾ ਤੋਂ ਇੱਕ ਜਿਹੜਾ ਭੁੱਕੀ ਦਾ ਟਰੱਕ ਫੜਿਆ, ਬਾਰਡਰ ਦੇ ਏਰੀਏ ਤਰਨਤਾਰਨ ਦੇ ਵਿੱਚੋਂ ਵੀ ਜਿਹੜੀ ਪਚਾਸੀ ਕਿਲੋ ਹੈਰੋਇਨ ਬਰਾਮਦ ਹੋਈ ਹੈ। ਇੱਕ ਪਾਸੇ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਨਸ਼ੇ ਦਾ ਜਿਹੜਾ ਲੱਕ ਤੋੜ ਦਿੱਤਾ, ਤਾਂ ਦੂਜੇ ਪਾਸੇ ਇਸ ਤਰ੍ਹਾਂ ਦੀਆਂ ਜਿਹੜੀਆਂ ਬਹੁਤ ਸਾਰੀਆਂ ਹੈਵੀ ਰਿਕਵਰੀਆਂ ਹੋ ਹੋ ਰਹੀਆਂ ਨੇ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਮਾਲੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸ਼ੁਕਰੀਆ ਜੀ, ਧੰਨਵਾਦ ਗੁਰਦੀਪ।
ਕਿਸ ਤਰ੍ਹਾਂ ਦੇਖਦੇ ਹੋ ਜੀ, ਪੰਜਾਬ ਸਰਕਾਰ ਦੇ ਵੱਲੋਂ ਬਹੁਤ ਵੱਡੇ ਜਿਹੜੇ ਦਾਅਵੇ ਠੋਕੇ ਜਾ ਰਹੇ ਆ ਕਿ ਅਸੀਂ ਜਿਹੜਾ ਨਸ਼ੇ ਦਾ ਲੱਕ ਉਹ ਚੰਗੀ ਤਰੀਕੇ ਦੇ ਨਾਲ ਤੋੜ ਦਿੱਤਾ, ਅਸੀਂ ਇਸ ਮਹੀਨੇ ਦੇ ਵਿੱਚ ਨਸ਼ਾ ਤੁਹਾਨੂੰ ਪੰਜਾਬ ਦੇ ਵਿੱਚ ਦੇਖਣ ਨੂੰ ਨਹੀਂ ਮਿਲੇਗਾ, ਤਾਂ ਦੂਜੇ ਪਾਸੇ ਜਿਹੜੀਆਂ ਮੌਤਾਂ ਹੋ ਰਹੀਆਂ ਨੇ, ਅੱਜ ਵੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਉਸ ਦੇ ਵਿੱਚ ਇੱਕ ਨੌਜਵਾਨ ਪੁੱਤ ਦੀ ਜਿਹੜੀ ਮੌਤ ਹੋ ਗਈ, ਉਸ ਦਾ ਪਿਓ ਹੈ ਜਿਹੜਾ ਬਜ਼ੁਰਗ, ਉਹ ਸਾਹਮਣੇ ਰੋ ਰਿਹਾ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਇਹ ਇਸ ਨੇ ਸਾਡੇ ਤੋਂ ਜਿਹੜੇ ਪੈਸੇ ਮੰਗੇ ਸੀ, ਘਰ ਤੋਂ ਮਹਿਜ ਕੁਝ ਕੁ ਹੀ ਦੂਰੀ ਤੋਂ ਜਿਹੜਾ ਇਹ ਨਸ਼ਾ ਖਰੀਦ ਕੇ ਲਿਆਇਆ, ਪੀਣ ਕਾਰਨ ਉਸ ਦੀ ਜਿਹੜੀ ਹੈ ਡੈਥ ਹੋ ਗਈ।
ਦੇਖੋ ਜੀ, ਗੱਲ ਇਹ ਆ, ਆਮ ਆਦਮੀ ਪਾਰਟੀ ਦੀ ਜਦੋਂ ਤੁਸੀਂ ਕਾਰਜਸ਼ੈਲੀ ਦੇਖਦੇ ਹੋ ਨਾ ਕਿਉਂਕਿ ਹੁਣ ਨਵੀਂ ਤਾਂ ਪਾਰਟੀ ਹੈ ਨਹੀਂ ਇਹ, ਉਦੋਂ ਤੁਹਾਨੂੰ ਮਤਲਬ ਕਈ ਇੰਨੀਆਂ ਜਿਹੀਆਂ ਗੱਲਾਂ ਤੁਹਾਡੇ ਸਾਹਮਣੇ ਆਉਂਦੀ ਆ ਵੀ ਜਿੰਨਾ ਇਹ ਜ਼ੋਰ ਨਾਲ ਕਹਿੰਦੇ ਹੁੰਦੇ ਆ ਵੀ ਸਾਨੂੰ ਸਾਰਾ ਕੁਝ ਪਤਾ, ਸਾਡੇ ਕੋਲੇ ਹੱਲ ਆ ਅਸਲ 'ਚ ਅਮਲ 'ਚ ਸਾਰਾ ਕੁਝ ਉਦੋਂ ਉਲਟ ਹੁੰਦਾ।
ਜੀ, ਬਿਲਕੁਲ, ਜੀ,
ਜਦੋਂ ਇਹ ਪਾਰਟੀ ਹੋਂਦ 'ਚ ਆਈ ਆ, ਭ੍ਰਿਸ਼ਟਾਚਾਰ ਵਿਰੋਧੀ ਅੰਦੋਲਨ 'ਚੋਂ ਕਹਿੰਦੇ ਸੀ ਤਿੰਨ ਚੀਜ਼ਾਂ ਜਿਹਦੇ ਨਾਲ ਇਹ ਖਤਮ ਹੋਊ।
ਬਿਲਕੁਲ, ਬਿਲਕੁਲ,
ਨੰਬਰ ਇੱਕ ਲੋਕਪਾਲ ਬਣਨਾ ਚਾਹੀਦਾ, ਨੰਬਰ ਦੋ ਫੰਡਾਂ 'ਚ ਪਾਰਦਰਸ਼ਤਾ ਚਾਹੀਦੀ ਆ, ਨੰਬਰ ਤਿੰਨ ਲੋਕਾਂ ਦੀ ਫੈਸਲੇ ਲੈਣ 'ਚ ਸ਼ਮੂਲੀਅਤ ਚਾਹੀਦੀ ਆ।
ਬਿਲਕੁਲ, ਬਿਲਕੁਲ,
ਤਿੰਨੇ ਗੱਲਾਂ ਛੱਡਤੀਆਂ। ਕੁਛ ਨਹੀਂ ਪਤਾ ਵੀ ਫੰਡ ਕਿੱਥੋਂ ਆਉਂਦਾ, ਕਿੰਨਾ ਜਾਂਦਾ, ਖਰਚਾ ਕੀ ਆ। ਪਾਰਟੀ ਦੀ ਗੱਲ ਛੱਡੋ, ਸਰਕਾਰ ਇਸ਼ਤਿਹਾਰਾਂ ਤੇ ਕੀ ਖਰਚਾ ਕਰ ਰਹੀ ਆ ਇਹ ਵੀ ਨਹੀਂ ਕਿਸੇ ਨੂੰ ਪਤਾ।
ਬਿਲਕੁਲ ਸਰ,
ਹੈਲੀਕਾਪਟਰ ਦਾ ਖਰਚਾ ਕੀ ਹੋ ਰਿਹਾ ਇਹ ਨਵਜੋਤ ਸਿੰਘ ਸਿੱਧੂ ਆਰਟੀ ਪਾਪਾ ਥੱਕ ਗਿਆ, ਉਹਨੂੰ ਨਹੀਂ ਮਿਲਿਆ। ਇਸ ਕਰਕੇ ਇਹ ਇੱਕ ਨਾਰਾ ਦਿੰਦੇ ਨੇ, ਜਦੋਂ ਉਹ ਨਾਰਾ ਫੇਲ ਹੋ ਜਾਂਦਾ ਛੜਪਾ ਮਾਰ ਕੇ ਨਵਾਂ ਨਾਰਾ ਦੇ ਦਿੰਦੇ ਨੇ। ਦੇਖੋ ਵੱਡੀ ਗੱਲ ਕੀ ਸੀ ਇਹਨਾਂ ਦਾ, ਬਦਲਾਅ, ਵੀ ਸਿਆਸਤ ਕਰਨ ਨਹੀਂ ਆਏ, ਸਿਆਸਤ ਬਦਲਣ ਆਇਆ। ਅਮਲੀ ਤੌਰ ਤੇ ਕੀ ਹੋ ਗਿਆ ਬਦਲਾ? ਜਦੋਂ ਪੰਜਾਬ ਦੀ ਪੁਲਿਸ ਕੰਟਰੋਲ 'ਚ ਆ ਗਈ, ਦੇਖੋ ਦਿੱਲੀ ਵਾਲਿਆਂ ਤੇ ਕਿਤੇ ਕਿਤੇ ਕੇਸ, ਉਹ ਬੱਗੇ ਤੇ ਕੇਸ ਜੀ, ਉਹ ਕਵੀ ਤੇ ਕੇਸ, ਅਲਕਾ ਲਾਂਬਾ ਤੇ ਕੇਸ, ਪੰਜਾਬ ਦੀ ਪੁਲਿਸ ਰਾਹੀਂ ਉਹ ਤੇ ਮੂੰਹ ਦੀ ਖਾਣੀ ਪਈ ਨਾ ਜੀ। ਫਿਰ ਖਹਿਰਾ ਸਾਹਿਬ ਦੀ ਗੱਲ ਆ, ਬਾਜਵਾ ਸਾਹਿਬ ਦੀ ਗੱਲ ਆ, ਪੱਤਰਕਾਰਾਂ ਤੇ ਕੇਸ, ਮਤਲਬ ਬਦਲੇ ਦੀ ਭਾਵਨਾ ਵਾਲੇ ਪਾਸੇ ਤੁਰ ਪਏ।
ਵਿਰੋਧੀ ਧਿਰ ਜਿਹੜੀ ਉਹਨੂੰ ਜਿਵੇਂ ਮਤਲਬ ਮਾਂਜਦੇ ਨੇ ਕਹਿ ਲਓ ਜਾਂ ਚੁੱਪ ਕਰਾਉਂਦੇ ਨੇ ਆਪਣੀ ਬਹੁ ਸੰਮਤੀ ਦੇ ਆਸਰੇ। ਦੂਜੀ ਗੱਲ ਸੀ ਇਹਨਾਂ ਦਾ ਇਨਕਲਾਬ ਦਾ ਨਾਅਰਾ ਦੇਤਾ, ਫਿਰ ਇਨਕਲਾਬ ਦਾ ਨਾਅਰਾ ਦੇਤਾ, ਨਾਲ ਇਹ ਕਹਿਣ ਲੱਗੇ ਹੁਣ ਅਸੀਂ ਕੱਟੜ ਇਮਾਨਦਾਰ ਹੋ ਗਏ। ਉਦੋਂ ਹੀ ਪਤਾ ਲੱਗ ਗਿਆ ਵੀ ਇਹ ਇਹ ਕਿਤੇ ਨਾ ਕਿਤੇ ਨਾ ਇਹ ਘਰਲ 'ਚ ਹੱਥ ਪੈ ਗਿਆ ਇਹਨਾਂ ਦਾ। ਲੋਕ ਮਖੌਲ ਕਰਨ ਲੱਗ ਵੀ ਇਨਕਲਾਬ ਨਹੀਂ ਇਨਕਲਾਬ ਬਣ ਗਿਆ ਇਹ ਸਾਡਾ, ਚੁਟ ਚੁਟਕਲੇ ਹੋ ਗਏ। ਤੇ ਜਿਹੜੀ ਚੀਜ਼ ਇਹ ਕਹਿੰਦੇ ਸੀ ਸ਼ਰਾਬ ਦੀ ਸਰਕਾਰੀ ਕਾਰਪੋਰੇਸ਼ਨ ਬਣਾਉਣੀ ਆ, ਇਹ ਕਰਨੀ ਆ, ਸ਼ਰਾਬ ਦੀ ਘਪਲਾ ਕਰਦੇ ਫੜੇ ਗਏ। ਐਂ ਤਾਂ ਹੈ ਨਹੀਂ ਵੀ ਇਹਨਾਂ ਨੇ ਜਿਹੜੇ ਸਾਰਿਆਂ ਦੇ ਕੇਸ ਬਣਾਏ ਉਹ ਸੱਚੇ ਨੇ, ਜਿਹੜੇ ਇਹਨਾਂ ਤੇ ਸਾਰੇ ਕੇਸ ਬਣੇ ਉਹ ਝੂਠੇ ਨੇ। ਜੇ ਅਦਾਲਤ ਸੁਪਰੀਮ ਕੋਰਟ ਤੱਕ ਜਾਂਦੇ ਨੇ, ਇਹਨਾਂ ਨੂੰ ਜ਼ਮਾਨਤ ਮਿਲਦੀ ਹੈ, ਭੰਗੜੇ ਪਾਉਣ ਲੱਗ ਜਾਂਦੇ ਨੇ, ਸੱਚ ਦੀ ਜਿੱਤ। ਜਿਨ੍ਹਾਂ ਤੇ ਇਹਨਾਂ ਨੇ ਕੇਸ ਮੜੇ ਹੁੰਦੇ ਨੇ, ਜਦੋਂ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ ਫੇਰ ਜਾਣੀ ਆਪਦੀਆਂ ਕੱਛ 'ਚ ਦੂਜੇ ਦੀਆਂ ਹੱਥ 'ਚ। ਫੇਰ ਇਹਨਾਂ ਨੇ ਵੱਡਾ ਨਾਅਰਾ ਮਾਰਿਆ ਸਿੱਖਿਆ ਕ੍ਰਾਂਤੀ।
ਜੀ।
ਤੁਸੀਂ ਵੀ ਪਿੰਡਾਂ 'ਚ ਰਹਿੰਦੇ ਹੋ, ਮਤਲਬ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਕਿਸਾਨਾਂ ਤੇ ਜ਼ਬਰ ਕੀਤਾ, ਵਿਰੋਧ ਹੋਣ ਲੱਗ ਗਿਆ ਵੀ ਪਿੰਡਾਂ 'ਚ ਕਿਹੜੇ ਹਿਸਾਬ ਨਾਲ ਜਾਈਏ ਹੁਣ। ਫਿਰ ਆਹ ਕੱਢਿਆ, ਮਤਲਬ ਨੀਂਹ ਪੱਥਰਾਂ ਦੀ ਹਨੇਰੀ ਲਿਆਤੀ।
ਬਿਲਕੁਲ।
ਉਹ ਕਿੰਨਾ ਮਖੌਲ ਉੜਿਆ ਨੀਂਹ ਪੱਥਰਾਂ ਦਾ, ਟਾਇਲਟ ਕਿੰਗ ਕਹਿਣ ਲੱਗ ਗਏ ਇਹਨੂੰ।
ਬਿਲਕੁਲ।
ਮੁੜ ਕੇ ਉਹਦਾ ਬੰਦ ਕਰਨਾ ਪਿਆ ਵੀ ਟਾਇਲਟ ਦੇ ਉਦਘਾਟਨ ਨਹੀਂ ਕਰਨੇ।
ਬਹੁਤੇ ਪਿੰਡਾਂ ਦੇ ਵਿੱਚ ਤਾਂ ਰੰਗ ਵੀ ਜਿਹੜੇ ਰਾਤੋਂ ਰਾਤ ਹੋਏ ਨੇ ਜੀ, ਉਹ ਵੀ ਵੀਡੀਓ ਕਾਫੀ ਸਾਰੀਆਂ ਵਾਇਰਲ ਹੋਈਆਂ ਨੇ।
ਮੈਂ ਕਹਿੰਦਾ ਜੀ ਜਿਹੜੇ ਸਕੂਲ 'ਚ ਜਾਂਦੇ ਸੀ ਉਸੇ ਦੀ ਰਿਪੋਰਟ ਆ ਜਾਂਦੀ ਸੀ ਵੀ ਕੋਈ ਫੰਡ ਨਹੀਂ ਆਇਆ, ਅਧਿਆਪਕਾਂ ਨੇ ਆਪਦੇ ਕੋਲੋਂ ਖਰਚ ਕੀਤਾ।
ਬਿਲਕੁਲ।
ਨਾਲ ਇਹ ਆ ਜਾਂਦਾ ਸੀ ਕਿੰਨੇ ਅਧਿਆਪਕਾਂ ਦੀਆਂ ਪੋਸਟਾਂ ਖਾਲੀ ਨੇ, ਪ੍ਰਿੰਸੀਪਲ ਦੀ ਪੋਸਟ ਕਿੰਨਾ ਚਿਰ ਦੀ ਖਾਲੀ ਆ। ਲੋਕਾਂ ਦਾ ਵਿਰੋਧ ਵੱਖਰਾ ਸੀ। ਜਾਣੀ ਸਿੱਖਿਆ ਕ੍ਰਾਂਤੀ ਸੀ ਜਿਹੜੀ ਇਹਨਾਂ ਲਈ ਕੰਡਾ ਬਣ ਗਈ।
ਬਿਲਕੁਲ।
ਫੇਰ ਨਵਾਂ ਨਾਅਰਾ ਦੇਤਾ ਯੁੱਧ ਨਸ਼ਿਆਂ ਵਿਰੁੱਧ, ਅਸੀਂ ਕਰਾਂਗੇ ਜੀ ਬੰਦ। ਅਗਲਾ ਕਹਿੰਦਾ ਵੀ ਸੱਚੀ ਉਹ ਕਰਨਗੇ। ਉਹਨਾਂ ਦੇ ਖਿਲਾਫ ਬੋਲਦੇ ਸੀ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ।
ਬਿਲਕੁਲ।
ਅੱਜ ਵੀ ਭਗਵੰਤ ਮਾਨ ਨੇ ਤਰਨ ਤਾਰਨ ਜਿਹੜੇ ਮਰੇ ਨੇ ਬੰਦੇ,
ਜੀ।
ਕਿਉਂਕਿ ਉੱਥੇ ਮਜੀਠਾ ਦੀ ਘਰ ਵਾਲੀ ਐਮਐਲਏ ਆ, ਉੱਥੇ ਜਾ ਕੇ ਕਿਹਾ ਸਿਆਸਤਦਾਨ ਦੀ ਸਰਪ੍ਰਸਤੀ ਤੋਂ ਬਿਨਾਂ, ਪੁਲਿਸ ਵਾਲਿਆਂ ਨਾਲ ਜੁੜੇ ਬਿਨਾਂ ਇਹ ਨਹੀਂ ਚੱਲਦਾ ਜ਼ਹਿਰੀਲੀ ਸ਼ਰਾਬ ਦਾ ਧੰਦਾ।
ਬਿਲਕੁਲ। ਬਿਲਕੁਲ। ਬਿਲਕੁਲ।
ਆਪ ਉਦੋਂ ਕਿਹਾ ਸੀ ਜਦੋਂ ਕੈਪਟਨ ਸਰਕਾਰ ਵੇਲੇ ਮਰੇ ਸੀ ਵੀ ਸਭ ਤੋਂ ਪਹਿਲਾਂ ਤਿੰਨ ਸੌ ਦੋ ਦਾ ਕਤਲ ਦਰਜ ਹੋਣਾ ਚਾਹੀਦਾ, ਮੰਤਰੀ ਮੁੱਖ ਮੰਤਰੀ ਦਾ ਅਸਤੀਫਾ ਹੋਣਾ ਚਾਹੀਦਾ।
ਜੀ।
ਹੁਣ ਕਿੱਥੇ ਆ ਗਈ ਗੱਲ ਡੀਐਸਪੀ ਤੇ ਤੇ ਉਹ ਤੇ ਜਦੋਂ ਆਪਦੇ ਸਾਹਮਣੇ ਆਉਂਦੀ ਆ ਉਦੋਂ ਫਿਰ ਪੁੱਠੀ ਛਾਲ ਮਾਰਦੇ ਨੇ।
ਬਿਲਕੁਲ।
ਅਸਲ ਦੇ ਵਿੱਚ ਨਾ ਜਦੋਂ ਤੁਸੀਂ ਮੁੱਦਿਆਂ ਦੀ ਸਿਆਸਤ ਕਰਦੇ ਹੋ ਉਹਦੇ ਹੱਲ ਲਈ ਰੋਡ ਮੈਪ ਚਾਹੀਦਾ ਹੁੰਦਾ ਤੁਹਾਡੇ ਕੋਲੇ। ਇਹ ਕੀ ਕਹਿੰਦੇ ਸੀ, ਬਹਿਬਲ ਕਲਾਂ ਦਾ ਇਨਸਾਫ ਸੱਤ ਦਿਨਾਂ ਦੇ ਅੰਦਰ ਅੰਦਰ ਆ ਆ ਗਿਆ ਸਾਡੇ ਨਾਲ ਕੰਵਰ ਵਿਜੇ ਪ੍ਰਤਾਪ, ਜਾਂਚ ਤਾਂ ਹੋਈ ਪਈ ਆ, ਅਸੀਂ ਐਂ ਕਰ ਦਾਂਗੇ ਚਾਰ ਮਹੀਨੇ 'ਚ ਨਸ਼ੇ ਦਾ ਲੱਕ ਤੋੜ ਦਾਂਗੇ, ਫਿਰ ਸਾਨੂੰ ਇੱਕ ਸਾਲ ਦੇ ਦਿਓ, ਫਿਰ ਛੱਬੀ ਜਨਵਰੀ, ਫਿਰ ਇਕੱਤੀ ਦਸੰਬਰ ਆ ਗਿਆ। ਹੁਣ ਕਹਿੰਦੇ ਇਕੱਤੀ ਮਈ ਤੱਕ, ਇਕੱਤੀ ਮਈ ਤੱਕ ਕੀ ਐਲਾਨ ਕੀਤਾ, ਇਕੱਤੀ ਮਈ ਤੋਂ ਬਾਅਦ ਜੇ ਕਿਤੋਂ ਵੀ ਨਸ਼ਾ ਫੜਿਆ ਗਿਆ ਤਾਂ ਅਫਸਰਾਂ ਤੇ ਕਾਰਵਾਈ ਹੋਊ ਸੰਬੰਧਿਤ ਤੇ।
ਹੁਣ ਨਸ਼ਾ ਕੀ ਆ, ਇਹਦੀ ਚੇਨ ਕੀ ਆ, ਲੈਂਦੇ ਕਿਉਂ ਨੇ? ਮਤਲਬ ਇੱਕ ਤਾਂ ਮਾਨਸਿਕ ਸਵਾਲ ਆ ਵੀ ਪੰਜਾਬ ਦੇ ਲੋਕ ਇੱਧਰਲੇ ਪਾਸੇ ਨੂੰ ਤੁਰ ਕਿਵੇਂ ਪਵੇ, ਇੱਕ ਵੱਖਰਾ ਮਸਲਾ ਕਿਉਂਕਿ ਜਿਹੜਾ ਪਾਸ਼ ਨੇ ਜਿਵੇਂ ਕਿਹਾ ਨਾ, ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ।
ਜੀ, ਬਿਲਕੁਲ
ਪੰਜਾਬੀਆਂ ਦੇ ਸੁਪਨੇ ਮਾਰਤੇ, ਕੁੱਟ ਕੇ ਵੀ ਮਾਰਤੇ, ਬਾਕੀ ਸਾਰੇ ਜਿਹਦੇ ਲੋਕ ਜਾਂ ਬਾਹਰ ਭੱਜ ਰਹੇ ਨੇ ਜਾਂ ਮਤਲਬ ਜ਼ਿੰਦਗੀ ਜਿਉਣ ਦਾ ਚਾਅ ਨਹੀਂ ਰਿਹਾ।
ਬਿਲਕੁਲ
ਮਤਲਬ ਕੱਲੇ ਕੱਲੇ ਪੁੱਤ ਨੇ ਜੀ, ਅਗਲਾ ਕਹਿੰਦਾ ਠੀਕ ਆ ਯਾਰ ਮੌਜ ਕਰੋ, ਜਿੰਨੇ ਕੁ ਦਿਨ ਮਰ ਜਾਂਗੇ ਮਰ ਜਾਂਗੇ, ਫੇਰ ਕੀ ਹੋ ਜੂ।
ਬਿਲਕੁਲ ਸਹੀ,
ਉਹਨਾਂ ਦੇ ਸੁਪਨੇ ਜਗਾਉਣ ਦੀ ਥਾਂ ਇਹ ਹੁਣ ਡੰਡਾ ਚੱਕ ਲਿਆ ਇਹਨਾਂ ਨੇ। ਡੰਡਾ ਚੱਕ ਕੇ ਹੁਣ ਇਹਦਾ ਮਤਲਬ ਹੈ ਇਕੱਤੀ ਮਈ ਤੋਂ ਬਾਅਦ ਨਸ਼ਿਆਂ ਦੀ ਖੁੱਲ੍ਹ ਹੋ ਜੂ।
ਬਿਲਕੁਲ
ਕਿਵੇਂ ਹੋਊ? ਕਿਉਂਕਿ ਜੇ ਕੋਈ ਥਾਣੇਦਾਰ ਫੜੂ ਉਹ ਤੇ ਹੀ ਐਕਸ਼ਨ ਹੋਊ ਵੀ ਇਕੱਤੀ ਮਈ ਤੱਕ ਬੰਦ ਕਿਉਂ ਨਹੀਂ ਹੋਇਆ।
ਐਕਸ਼ਨ, ਬਿਲਕੁਲ
ਇਹ ਚਾਹੇ ਵੱਖਰਾ ਸਵਾਲ ਆ ਵੀ ਡੀਜੀਪੀ ਨੇ ਇਹਦੀ ਗੱਲ ਕੱਟਤੀ।
ਜੀ,
ਡੀਜੀਪੀ ਨੇ ਅਫਸਰਾਂ ਦੀ ਮੀਟਿੰਗ ਕੀਤੀ, ਉਹਨੇ ਕਿਹਾ ਇਕੱਤੀ ਮਈ ਤੱਕ ਤੁਸੀਂ ਵਿਉਂਤ ਬਣਾ ਕੇ ਲਿਆਓ, ਨਸ਼ੇ ਕਿਵੇਂ ਬੰਦ ਕਰੋਗੇ। ਬਾਈ ਜੀ ਸਵਾ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਅੱਜ ਤੋਂ ਅੱਜ ਇਹ ਫਿਰ ਢੋਲ ਢਮੱਕਾ, ਜਦੋਂ ਯੁੱਧ ਫੇਲ ਹੋ ਗਿਆ ਨਸ਼ਿਆਂ ਵਾਲਾ ਨਾ ਜੀ, ਫਿਰ ਮਾਰਚ ਸ਼ੁਰੂ ਕਰ ਲਿਆ।
ਬਿਲਕੁਲ ਬਿਲਕੁਲ ਬਿਲਕੁਲ
ਮਾਰਚ ਦੇ ਵਿੱਚ ਜਿਵੇਂ ਸਕੂਲਾਂ 'ਚ ਜਾਣ ਵੇਲੇ ਕਿਹਾ ਸੀ ਪੀਟੀਏ ਕਰੋ, ਜਿਹਨੂੰ ਪਹਿਲਾਂ ਮੈਗਾ ਪੀਟੀਏ ਕਹਿੰਦੇ ਸੀ ਵੀ ਲੋਕ ਕਿਸੇ ਬਹਾਨੇ ਆਉਣ, ਹੁਣ ਕਹਿੰਦੇ ਗ੍ਰਾਮ ਪੰਚਾਇਤਾਂ ਸੱਦੋ ਪਿੰਡਾਂ 'ਚ।
ਜੀ। ਨਹੀਂ, ਇੱਕ ਇਹਨਾਂ ਦਾ ਐਮ ਐਲ ਏ ਇੱਕ ਪਿੰਡ ਦੇ ਵਿੱਚ ਗਿਆ ਜੀ, ਇਹਨਾਂ ਨੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਨਾ ਸ਼ੁਰੂ ਕਰਿਆ, ਜਿੰਨੀ ਵੀ ਲੀਡਰਸ਼ਿਪ ਆਮ ਆਦਮੀ ਪਾਰਟੀ ਦੀ। ਉੱਥੇ ਜਦੋਂ ਐਮ ਐਲ ਏ ਇੱਕ ਪਿੰਡ ਦੇ ਵਿੱਚ ਸੰਬੋਧਨ ਕਰ ਰਹੇ ਹੁੰਦੇ ਆ, ਉਸੇ ਭਰੀ ਸਭਾ ਦੇ ਵਿੱਚ ਇੱਕ ਨੌਜਵਾਨ ਉੱਠਦਾ, ਉਹਦੇ ਵੱਲੋਂ ਇਹ ਕਿਹਾ ਜਾਂਦਾ ਕਿ ਜਿਹੜੀ ਤੁਹਾਡੀ ਪੁਲਿਸ ਹੈ ਉਹੀ ਨਸ਼ਾ ਵਿਕਾਉਂਦੀ ਹੈ, ਤੁਸੀਂ ਆਮ ਲੋਕਾਂ ਨੂੰ ਕਿਉਂ ਰੋਕੋਗੇ? ਐਮ ਐਲ ਏ ਦੇ ਵੱਲੋਂ ਕਿਹਾ ਜਾਂਦਾ ਕਿ ਨਾਮ ਲੈ, ਉਹ ਕਹਿੰਦੇ ਜੇ ਨਾਮ ਹੀ ਲੈ ਦਿੱਤਾ ਤਾਂ ਫਿਰ ਸਾਰੀ ਗੱਲਬਾਤ ਹੀ ਪੁੱਠੀ ਹੋ ਜਾਣੀ ਆ। ਤਾਂ ਇਹਨਾਂ ਦਾ ਜਿਹੜਾ ਵਿਰੋਧ ਆ ਉਹ ਵੀ ਪਿੰਡਾਂ ਦੇ ਵਿੱਚ ਲਗਾਤਾਰ ਜਾਰੀ ਹੈ ਜੀ।
ਮੈਂ ਕਹਿੰਦਾ ਇਹੀ ਇਹ ਕਹਿੰਦੇ ਹੁੰਦੇ ਸੀ ਨਾ ਜੀ ਵੀ ਇਹ ਤਾਂ ਪੀੜਤ ਨੇ, ਵੱਡੀਆਂ ਮੱਛੀਆਂ ਨੂੰ ਫੜੋ, ਮਜੀਠੇ ਹੋਰਾਂ ਦਾ ਨਾਂ ਲੈਂਦੇ ਹੁੰਦੇ ਸੀ।
ਜੀ
ਇਹ ਦੱਸ ਤਾਂ ਦੇਣ ਕਿਹੜੀ ਵੱਡੀ ਮੱਛੀ ਫੜ ਲਈ।
ਬਿਲਕੁਲ
ਇੱਕ ਤਾਂ ਇਕੱਤੀ ਮਈ ਵਾਲਾ ਚੈਲੰਜ ਡੀਜੀਪੀ ਨੇ ਉਹਦੀ ਫੂਕ ਕੱਢਤੀ ਵੀ ਆਏ ਨਹੀਂ ਸੰਭਵ।
ਬਿਲਕੁਲ
ਦੂਜਾ ਬੁਲਡੋਜ਼ਰ ਕਲਚਰ ਕਹਿੰਦਾ ਕਹਿੰਦਾ ਜਿਹੜਾ ਨਸ਼ਾ ਵੇਚੂ ਘਰ ਢਾਹਾਂਗੇ, ਇਹ ਗੈਰ ਕਾਨੂੰਨੀ ਐਲਾਨ ਆ।
ਬਿਲਕੁਲ
ਡੀਜੀਪੀ ਦੀ ਜਲੰਧਰ ਪ੍ਰੈਸ ਕਾਨਫਰੰਸ ਹੋ ਗਈ, ਉਹ ਕਹਿੰਦਾ ਯੁੱਧ ਨਸ਼ਿਆਂ ਵਿਰੁੱਧ ਦਾ ਘਰ ਢਾਉਣ ਨਾਲ ਕੋਈ ਸੰਬੰਧ ਨਹੀਂ, ਉਹ ਤਾਂ ਨਜਾਇਜ਼ ਕਬਜ਼ਿਆਂ ਦਾ ਰੌਲਾ, ਉਹ ਤਾਂ ਅਦਾਲਤਾਂ ਨੇ ਫੈਸਲੇ ਕਰਨੇ ਨੇ।
ਬਿਲਕੁਲ
ਮਤਲਬ ਇਹ ਕੁਛ ਕਹਿੰਦਾ ਡੀਜੀਪੀ, ਕੁਛ ਕਹਿੰਦਾ, ਹਕੀਕਤ ਕੁਛ ਹੁੰਦੀ ਹੈ।
ਬਿਲਕੁਲ
ਹੁਣ ਕੇਜਰੀਵਾਲ ਕਹਿੰਦਾ ਇਕੱਤੀ ਮਈ ਤੋਂ ਬਾਅਦ ਸਾਰਾ ਪੰਜਾਬ ਕਹਿਣ ਲੱਗ ਜੂ ਵੀ ਨਸ਼ੇ ਖਤਮ ਹੋ ਗਏ, ਕਿਉਂਕਿ ਵਿਰੋਧੀਆਂ ਨੂੰ ਤਾਂ ਤੁਸੀਂ ਬੋਲਣ ਨਹੀਂ ਦੇਣਾ, ਅਖਬਾਰਾਂ ਨੂੰ ਨਹੀਂ ਬੋਲਣ ਦੇਣਾ, ਸੰਘੀ ਕੁੱਟੀ ਹੋਈ ਆ। ਆਪ ਤੁਸੀਂ ਪ੍ਰਚਾਰ ਕਰੀ ਜਾਓਗੇ ਖਤਮ ਹੋ ਗਿਆ ਜੀ ਪੰਜਾਬ ਚੋਂ ਨਸ਼ਾ ਖਤਮ ਹੋ ਗਿਆ। ਫਿਰ ਕੇਜਰੀਵਾਲ ਕਹਿੰਦਾ ਮੁਲਕ ਚੋਂ ਇਹ ਨਿਵੇਕਲੀ ਮੁਹਿੰਮ ਆ। ਬਿਲਕੁਲ ਨਿਵੇਕਲੀ ਆ, ਕਿਉਂਕਿ ਇੰਨਾ ਕਮਲਪਣਾ ਕੋਈ ਨਹੀਂ ਕਰਦਾ। ਜਿਹੜਾ ਕਹਿੰਦੇ ਆ ਨਾ ਵੀ ਅਸੀਂ ਮੁਲਕ ਚੋਂ ਵੱਖਰੀ ਗੱਲ ਕੀਤੀ ਆ, ਕਿਉਂਕਿ ਉਹ ਸਿਆਣੇ ਨੇ, ਸਮਝਦਾਰ ਨੇ, ਉਹਨਾਂ ਨੂੰ ਪਤਾ ਵੀ ਇਹ ਸ਼ੋਸ਼ੇਬਾਜ਼ੀ ਆ। ਅਖਬਾਰਾਂ 'ਚ ਇਸ਼ਤਿਹਾਰ ਆ ਰਹੇ ਨੇ ਜੀ, ਸਾਰੇ ਅਖਬਾਰਾਂ 'ਚ ਪਹਿਲੇ ਪਹਿਲੇ ਸਫੇ ਦੇ ਕਾਹਦੇ ਖਾਤਰ ਆ ਰਹੇ ਨੇ, ਕੀ ਹੋਊ ਜੀ।
ਜੀ।
ਸੋ ਇਹ ਸਾਰੀ ਮੈਂ ਇਹਨਾਂ ਨੂੰ ਕਹਿੰਦਾ ਛਲੇਡੇ ਨੇ, ਜਿਹਾ ਜਿਹਾ ਦੇਖਿਆ ਉਹ ਜੀ ਰੰਗ ਬਦਲ ਕੇ ਉਧਰਲੇ ਪਾਸੇ ਨੂੰ ਤੁਰ ਪੈਂਦੇ ਨੇ। ਸੋ ਸਵਾਲ ਹੀ ਨਹੀਂ ਪੈਦਾ ਹੁੰਦਾ ਨਸ਼ਿਆਂ ਨੂੰ ਬੰਦ ਕਰਨ ਦਾ। ਪਹਿਲੀ ਗੱਲ ਤਾਂ ਨਸ਼ੇ ਮੁਕੰਮਲ ਤੌਰ ਤੇ ਦੁਨੀਆ 'ਚ ਕਿਤੇ ਨਹੀਂ ਖਤਮ ਹੁੰਦੇ, ਕੰਟਰੋਲ ਹੁੰਦੇ ਆ, ਕੰਟਰੋਲ ਹੁੰਦੇ ਆ।
ਜੀ
ਦੂਜਾ, ਲੋਕਾਂ ਨੂੰ ਇਹਨਾਂ ਤੋਂ ਦੂਰ ਕਰਨ ਲਈ ਉਹਨਾਂ ਨੂੰ ਲਗਾਤਾਰ ਐਜੂਕੇਸ਼ਨ ਦੀ ਗੱਲ ਹੁੰਦੀ ਹੈ, ਜਿਹਦੇ ਵਿੱਚ ਇਕੱਲੀ ਸਰਕਾਰ ਨਹੀਂ, ਕਹਿੰਦੇ ਹੁੰਦੇ ਨੇ ਇਹ, ਉਹਦੇ ਵਿੱਚ ਦੂਜੀਆਂ ਜਥੇਬੰਦੀਆਂ, ਧਾਰਮਿਕ ਸੰਸਥਾਵਾਂ, ਨੌਜਵਾਨ ਕਲੱਬ ਨਾਲ ਕਿਹਨੂੰ ਲੈ ਰਹੇ ਨੇ ਜੀ? ਹੁਣ ਮਾਰਚ ਆ, ਮਾਰਚ ਨਾਲ ਲੋਕ ਕਿਵੇਂ ਹਟ ਜਾਣਗੇ ਮੈਨੂੰ ਇਹ ਦੱਸੋ। ਤੁਹਾਡੇ ਨਾਲ ਸੈਂਕੜੇ ਸਿਪਾਹੀ ਨੇ, ਇਕੱਠ ਤੁਹਾਡਾ ਕਿਤੇ ਹੁੰਦਾ ਨਹੀਂ, ਉਹੀ ਤੁਹਾਡੇ ਬੰਦੇ ਨੇ, ਉਹਨਾਂ ਨੂੰ ਸੰਬੋਧਨ ਕਰੀ ਜਾਓ ਬਾਰ-ਬਾਰ।
ਬਿਲਕੁਲ
ਮਤਲਬ ਤੁਹਾਡੀ ਐਡੀ ਵੱਡੀ ਸਿਕਿਉਰਿਟੀ ਆ। ਸੋ ਇਸ ਕਰਕੇ ਫਰਾਡ ਆ, ਲੋਕਾਂ ਨੂੰ ਬੇਵਕੂਫ ਬਣਾਉਣ ਦੀ ਗੱਲ ਆ। ਇੱਕ ਮਹੀਨੇ ਬਾਅਦ ਇਹਦਾ ਜਲੂਸ ਨਿਕਲ ਜਾਣਾ, ਉਦੋਂ ਨੂੰ ਇਹ ਕੋਈ ਨਵੀਂ ਹੋਰ ਗੱਲ ਕੱਢ ਲਿਆਉਣਗੇ। ਮਤਲਬ ਇਸ ਤਰ੍ਹਾਂ ਦੀ ਸਾਰੀ ਸ਼ੋਸ਼ੇਬਾਜ਼ੀ, ਨਾਅਰੇਬਾਜ਼ੀ ਦੀ ਸਰਕਾਰ ਆ।
ਨਹੀਂ, ਕੇਜਰੀਵਾਲ ਹੋਣਾ ਦੇ ਵੱਲੋਂ ਨਵਾਂ ਸ਼ਹਿਰ ਜਦੋਂ ਸੰਬੋਧਨ ਕਰ ਰਹੇ ਸੀਗੇ, ਉਹਨਾਂ ਦੇ ਵੱਲੋਂ ਇੱਕ ਗੱਲ ਹੋਰ ਵੀ ਕਹੀ ਗਈ ਆ, ਕਹਿੰਦੇ ਨਵਾਂ ਸ਼ਹਿਰ ਦੇ ਵਿੱਚੋਂ ਸਾਨੂੰ ਅੱਜ ਲੋਕਾਂ ਨੇ ਕਿਹਾ, ਸਾਰੇ ਨਵਾਂ ਸ਼ਹਿਰ ਦੇ ਵਿੱਚੋਂ ਜਿਹੜਾ ਅਸੀਂ ਨਸ਼ਾ ਖਤਮ ਕਰ ਦਿੱਤਾ ਤੇ ਨਸ਼ੇ ਦੀ ਜਿਹੜੀ ਮੁਹਿੰਮ ਚਲਾਈ ਆ ਉਹ ਪੂਰੀ ਤਰ੍ਹਾਂ ਸਕਸੈਸਫੁਲ ਹੋ ਗਈ ਆ। ਕਹਿੰਦੇ ਨਾਲੇ ਸਾਡੀ ਵੀ ਪਾਰਟੀ ਦਾ ਕੋਈ ਵੀ ਐਮ ਐਲ ਏ, ਮੰਤਰੀ ਕੋਈ ਵੀ ਜਿਹੜਾ ਨਸ਼ਾ ਨਹੀਂ ਕਰਦਾ ਜੀ।
ਮੈਂ ਕਹਿੰਦਾ ਆਪਾਂ ਮੰਨ ਲਓ,
ਜੀ
ਪਹਿਲੀ ਗੱਲ ਤਾਂ ਭਗਵੰਤ ਮਾਨ ਬਾਰੇ ਤਾਂ ਤੁਹਾਨੂੰ ਪਤਾ ਹੀ ਕੀ ਚਰਚਾ ਚੱਲਦੀ ਆ।
ਜੀ
ਮੰਨਦੇ ਨੇ, ਕਹਿੰਦੇ ਵੀ ਨਿੱਜੀ ਮਸਲਾ, ਇਹਨੂੰ ਕਿਉਂ ਤੁਸੀਂ ਲਿਆਉਂਦੇ ਹੋ? ਪਰ ਭਗਵੰਤ ਮਾਨ ਨੇ ਸਹੁੰ ਖਵਾਉਂਦਾ ਸਮੇਤ ਆਪਦੇ, ਮੈਂ ਸਹੁੰ ਖਾਂਦਾ ਹਾਂ ਕਿ ਮੈਂ ਅੱਜ ਤੋਂ ਬਾਅਦ ਕੋਈ ਨਸ਼ਾ ਨਹੀਂ ਕਰੂਗਾ। ਸਹੁੰ ਤਾਂ ਮਾਂ ਦੇ ਸਿਰ ਤੇ ਹੱਥ ਰੱਖ ਕੇ ਵੀ ਖਾਧੀ ਸੀ। ਹੁਣ ਇਹਨਾਂ ਦੇ ਇੱਕ ਗੱਲ ਆ, ਜਿਵੇਂ ਭਗਵੰਤ ਮਾਨ ਉਹਦਾ ਸ਼ੋਸ਼ਾ ਚ ਮੈਨੂੰ ਇੱਕ ਮਾਈ ਮਿਲੀ, ਉਹਨੇ ਐਂ ਕਿਹਾ, ਨਾ ਪਤਾ ਵੀ ਕਿਹੜੀ ਮਾਈ ਮਿਲੀ, ਕਿੱਥੇ ਮਿਲੀ।
ਜੀ ਬਿਲਕੁਲ
ਮੈਨੂੰ ਇੱਕ ਨੌਜਵਾਨ ਮਿਲਿਆ, ਮੈਨੂੰ ਕਿਸੇ ਨੇ ਐਂ ਆ ਕੇ ਦੱਸਿਆ ਵੀ ਮੈਂ ਤਾਂ ਕੈਨੇਡਾ ਜਾਣ ਦੀ ਸਲਾਹ ਸੀ ਜੀ, ਮੈਂ ਤਾਂ ਛੱਡਤੀ। ਮੈਨੂੰ ਇੱਕ ਕੁੜੀ ਮਿਲੀ, ਕਹਿੰਦੀ ਸਾਡੇ ਘਰ 'ਚ ਤਾਂ ਦੋ ਨੌਕਰੀਆਂ ਮਿਲ ਗਈਆਂ। ਸਾਰੇ ਕਹਿ ਰਹੇ ਨੇ ਵੀ ਨੌਕਰੀ ਮਿਲੂ ਕਿਹਨੂੰ, ਦਿਖਾ ਤਾਂ ਸਹੀ। ਕੋਈ ਕਹਿੰਦਾ ਜੁਆਇਨਿੰਗ ਲੈਟਰ ਦਿਓ, ਕੋਈ ਕਹਿੰਦਾ ਸਾਡੇ ਟੈਸਟ ਨਹੀਂ ਲਏ ਤੁਸੀਂ, ਕੋਈ ਕਹਿੰਦਾ ਟੈਸਟ ਆ ਕੇ ਨਤੀਜਾ ਨਹੀਂ ਕੱਢਦੇ। ਮਤਲਬ ਇਹ ਗੱਪ ਬੋਲਦਾ ਜਦੋਂ ਨਹੀਂ ਆਪਾਂ ਕਹਿੰਦੇ ਨੇ ਅਸੀਂ ਪੰਜ ਹਜ਼ਾਰ ਨੌਕਰੀ ਦਿੱਤੀ, ਦਸ ਤਰਵੰਜਾ ਹਜ਼ਾਰ ਤਿੰਨ ਨੌਕਰੀਆਂ ਦੇਤੀਆਂ। ਜਦੋਂ ਆਹ ਗੱਲ ਕਹਿੰਦਾ ਤਿੰਨ ਦੇਤੀਆਂ, ਕਿਉਂਕਿ ਉਹ ਝੂਠਾ, ਇਸ ਕਰਕੇ ਇੰਨੀਆਂ ਜਿਹੀਆਂ ਗੱਲਾਂ ਨੇ ਜਿਹੜੀਆਂ ਉਹ ਛੱਡਦਾ। ਹੁਣ ਕਿਹੜੇ ਪਿੰਡ ਚੋਂ ਨਸ਼ਾ ਬੰਦ ਹੋ ਗਿਆ ਜੀ? ਹੋਣਗੇ ਚਲੋ ਕਈ ਪਿੰਡ ਕੁਦਰਤੀ ਹੋਣਗੇ ਨਸ਼ਾ ਬੰਦ ਹੋ ਗਿਆ।
ਬਿਲ ਬਿਲਕੁਲ
ਕੇਜਰੀਵਾਲ ਨੂੰ ਕਿਵੇਂ ਪਤਾ ਲੱਗ ਗਿਆ? ਅੱਜ ਇੱਕ ਖਬਰ ਆਈ ਆ, ਸਾਰੇ ਪੰਜਾਬ 'ਚ ਕੱਲ ਚਾਰ ਮੌਤਾਂ ਕਹਿੰਦੇ ਨਸ਼ੇ ਦੇ ਨਾਲ ਹੋਈਆਂ ਨੇ।
ਜੀ, ਪੂਰੇ ਪੰਜਾਬ ਦੇ ਜੀ ਜੀ
ਨਸ਼ਾ ਫੜਿਆ ਜਾ ਰਿਹਾ ਪੰਜਾਬ 'ਚ, ਅੱਡ ਅੱਡ ਅਖਬਾਰਾਂ 'ਚ ਨਸ਼ੇ ਨਾਲ ਮਰ ਰਹੇ ਨੇ।
ਬਿਲਕੁਲ
ਨਸ਼ਾ ਬੰਦ ਕਿੱਥੋਂ ਹੋ ਗਿਆ ਜੀ, ਮੈਨੂੰ ਇਹ ਤਾਂ ਸਮਝਾਓ। ਪੁਲਿਸ ਵਾਲੇ ਨੇ ਜਿਹੜੇ ਉਹ ਝੰਗੇੜਾ ਮਾਰਦੇ ਨੇ, ਉਹ ਕਹਿੰਦੇ ਸਾਨੂੰ ਕੋਟੇ ਲਾ ਰਹੇ ਨੇ।
ਬਿਲਕੁਲ
ਕਹਿੰਦੇ ਦੋ ਹਜ਼ਾਰ ਅਠਾਰਾਂ ਤੱਕ ਜਿਹੜੇ ਕਿਸੇ ਤੇ ਇੱਕ ਕੇਸ ਬਣਿਆ ਹੋਇਆ ਸੀ ਉਹ ਤੇ ਇੱਕ ਹੋਰ ਬਣਾਓ ਤਾਂ ਕਿ ਗਿਣਤੀ ਵਧੇ। ਫਿਰ ਕਿਸੇ ਜ਼ਿਲ੍ਹੇ ਵਾਲਿਆਂ ਨੂੰ ਕਹਿੰਦੇ ਨੇ ਅੱਜ ਇੱਕ ਮਕਾਨ ਢਾਓ, ਕਿਹੋ ਜਿਹਾ ਮਰਜ਼ੀ ਢਾਓ। ਮਤਲਬ ਬਹੁਤ ਇੱਕ ਮੈਂ ਵੀਡੀਓ ਦੇਖ ਰਿਹਾ ਸੀ, ਇੱਕ ਟੀਵੀ ਐਂਕਰ ਦੱਸ ਰਿਹਾ ਸੀ ਵੀ ਪੁਲਿਸ ਵਾਲੇ ਜਿਹੜੇ ਉਹ ਉਹ ਤਾਂ ਬੜੀ ਡਿਮੋਰਲਾਈਜ਼ ਹੋਏ ਪਏ ਨੇ ਵੀ ਇਹ ਸਾਤੋਂ ਕਰਾ ਕੀ ਰਹੇ ਨੇ, ਫਿਰ ਐਕਸ਼ਨ ਦੀਆਂ ਧਮਕੀਆਂ ਦੇ ਰਹੇ ਨੇ।
ਸੋ ਕਿਸੇ ਪੱਖੋਂ ਵੀ ਨਸ਼ਿਆਂ ਦੇ ਖਿਲਾਫ ਇਹ ਸ਼ੋਸ਼ੇਬਾਜ਼ੀ ਆ, ਅਰਬਾਂ ਦੀ ਕਰੋੜਾਂ ਦੀ ਇਸ਼ਤਿਹਾਰਬਾਜ਼ੀ ਆ। ਇਸ਼ਤਿਹਾਰਬਾਜ਼ੀ ਤੋਂ ਕਮਿਸ਼ਨ ਬਹੁਤ ਵੱਡਾ ਜੀ, ਸਿੱਧੀ ਗੱਲ ਆ। ਜਿੱਥੇ ਕੰਪਨੀ ਉੱਥੇ ਕਮਿਸ਼ਨ।
ਇੱਕ ਹਰਿਆਣਾ ਦੇ ਕੈਥਲ ਤੋਂ ਨੌਜਵਾਨ ਮੁੰਡਾ ਜੀ, ਪੰਜਾਬੀ ਸਰਦਾਰ ਨੌਜਵਾਨ, ਉਹਦੀ ਬਿਲਕੁਲ ਛੋਟੀ ਜਿਹੀ ਬਰੇਸ ਆ, ਉਹਨੂੰ ਅਰੈਸਟ ਕੀਤਾ ਗਿਆ। ਉਹ ਕਿਹਾ ਜਾ ਰਿਹਾ ਕਿ ਪਾਕਿਸਤਾਨੀ ਜਾਸੂਸ ਹੈ ਜੀ, ਪਿੱਛੇ ਜੋ ਕਰਤਾਰਪੁਰ ਸਾਹਿਬ ਜਾ ਕੇ ਆਇਆ। ਇਸ ਮਸਲੇ ਨੂੰ ਕਿੱਦਾਂ ਦੇਖਦੇ ਹੋ ਜੀ?
ਦੇਖੋ ਜੀ, ਦੁਨੀਆ ਭਰ ਦੇ ਵਿੱਚ ਮੈਂ ਸੁਣਦਾ ਰਹਿਣਾ ਵੀ ਜਿਹੜੀ ਇਹ ਲੜਾਈ ਲੱਗੀ ਸੀ, ਲੜਾਈ ਕੀ ਸੀ, ਇਹਦਾ ਨਿਬੇੜਾ ਕਿਵੇਂ ਹੋਇਆ, ਉਹ 'ਚ ਇੱਕ ਗੱਲ ਸਾਫ਼ ਆ ਵੀ ਭਾਰਤ ਹਾਰ ਗਿਆ ਲੜਾਈ। ਜੇ ਤੁਹਾਡਾ ਸਿਰਫ ਮਕਸਦ ਇਹੀ ਸੀ ਵੀ ਨੌ ਟਿਕਾਣੇ ਤੇ ਤੁਸੀਂ ਹਮਲਾ ਕਰਨਾ, ਤੁਹਾਡਾ ਸਾਰਾ ਮੀਡੀਆ ਕਿਉਂ ਕੂਕ ਰਿਹਾ ਸੀ? ਕਰਾਚੀ ਤੇ ਕਬਜ਼ਾ ਕਰ ਲਿਆ, ਇਸਲਾਮਾਬਾਦ ਤੇ ਕਰ ਲਿਆ, ਹੋਂਦ ਮਿਟਾ ਦਾਂਗੇ। ਤੁਹਾਡਾ ਸਾਰਾ ਪ੍ਰਚਾਰ ਆ ਜੰਗ ਲੜ ਰਿਹਾ ਸੀ ਪਾਕਿਸਤਾਨ ਦੇ ਖਿਲਾਫ। ਹੁਣ ਜਦੋਂ ਹਵਾਈ ਜੰਗ ਲੜੀ ਗਈ ਆ ਨਾ ਜੀ, ਇਹਨਾਂ ਦੀ ਸੈਨਾ ਦਾ ਮੂੰਹ ਭੰਨਿਆ ਉਹਨਾਂ ਨੇ। ਜਿੰਨੇ ਡਿਫੈਂਸ ਦੇ ਐਕਸਪਰਟ ਨੇ, ਕਿਵੇਂ ਰਫੇਲ ਡਿੱਗਿਆ, ਕਿਵੇਂ ਇੱਕ ਦੂਜੇ ਦੇ ਵਿੱਚ ਜਹਾਜ਼ ਤਾਂ ਦਾਖਲੇ ਨਹੀਂ ਹੋਏ, ਆਪੋ ਆਪਦੇ ਮੁਲਕ 'ਚ ਰਹਿੰਦੇ ਹੋਏ ਹਵਾਈ ਫੌਜੀਆਂ ਦੀਆਂ ਟੱਕਰਾਂ ਹੋਈਆਂ ਨੇ, ਜਹਾਜ਼ਾਂ ਦੀਆਂ ਟੱਕਰਾਂ ਹੋਈਆਂ ਨੇ। ਕੋਈ ਡਿਫੈਂਸ ਵਾਲਾ ਦੱਸ ਰਿਹਾ ਸੀ ਇੱਕ ਮੌਕੇ ਬਹੱਤਰ ਜਹਾਜ਼ ਸੀ ਜਿਹੜੇ ਇੱਧਰਲੇ ਉੱਧਰਲੇ ਪਾਸੇ ਸੀ, ਜਿਹੜੇ ਇਸ ਤਰ੍ਹਾਂ ਲੜ ਰਹੇ ਸੀ, ਮਜਾਇਲਾਂ ਦਾਗ ਰਹੇ ਸੀ। ਇਸ ਕਰਕੇ ਜਿਹੜੇ ਭਾਰਤ ਦੇ ਨਾ ਤੇ ਹਾਂ ਕਹਿੰਦੇ ਨੇ ਨਾ ਨਾ ਕਹਿੰਦੇ ਨੇ ਵੀ ਜਿਹੜੇ ਚਾਰ ਪੰਜ ਜਹਾਜ਼ ਡਿੱਗੇ ਨੇ, ਉਹਨਾਂ ਨੇ ਆਪਦੇ ਮੁਲਕ ਦੇ ਅੰਦਰੋਂ ਰਹਿੰਦੇ ਹੋਏ ਡਿੱਗੇ ਨੇ। ਜਿਵੇਂ ਉਹ ਕਹਿੰਦੇ ਨੇ ਕਮੈਂਟਿੰਗ ਹੋਈ ਆ, ਗੁੱਥਮ ਗੁੱਥਾ ਹੋਏ ਨੇ ਜਹਾਜ਼ ਸਾਰੇ ਕਾਸੇ ਦੇ ਵਿੱਚੋਂ, ਉਹਦੇ ਵਿੱਚੋਂ ਪਾਕਿਸਤਾਨ ਦੀ ਹਵਾਈ ਸੈਨਾ ਉਹਦੀ ਸੁਪਰਮੇਸੀ ਸਥਾਪਿਤ ਹੋ ਗਈ, ਐਨ ਆਧੁਨਿਕ ਤਕਨੀਕ ਨਾਲ ਲੜੇ ਨੇ। ਫਿਰ ਅਚਾਨਕ ਤੁਸੀਂ ਬੰਦ ਕਰਦੇ ਹੋ, ਬੰਦ ਕਰਨ 'ਚ ਟਰੰਪ ਦਾ ਕੀ ਰੋਲ ਆ? ਫਿਰ ਟਰੰਪ ਕੀ ਬੋਲ ਰਿਹਾ? ਮਤਲਬ ਇਸ ਹਿਸਾਬ ਦੇ ਨਾਲ ਇਹ ਬੌਂਦਲ ਗਿਆ ਭਾਰਤ ਵੀ ਹੁਣ ਕਸ ਕਰੀਏ ਕੀ। ਇਹਦੇ ਵਿੱਚ ਇੱਕ ਵੱਡਾ ਮਸਲਾ ਇਹ ਸੀ, ਦੇਖੋ ਲੜਾਈ ਤਾਂ ਕਸ਼ਮੀਰ ਤੇ ਪੰਜਾਬ 'ਚ ਲੱਗਣੀ ਹੁੰਦੀ ਆ, ਪਹਿਲਾਂ ਫੌਜੀ ਲੜਾਈ ਸੀ, ਫੌਜੀ ਲੜਾਈ ਫੌਜਾਂ ਜ਼ਿਆਦਾ ਲੜਦੀਆਂ ਹੁੰਦੀਆਂ। ਹੁਣ ਜਿਹੀ ਜਿਹੀ ਨਵੀਂ ਤਕਨੀਕ ਆ ਗਈ, ਹੁਣ ਮੈਦਾਨ ਤੇ ਨਹੀਂ ਲੜਾਈ ਹੋਣੀ, ਹਵਾਈ ਹਵਾ ਤੇ ਲੜਾਈ ਹੋਣੀ ਆ। ਜੇ ਹੇਠੋਂ ਫੌਜਾਂ ਗਾਹਾਂ ਵਧਣਗੀਆਂ, ਹਵਾਈ ਲੜਾਈ ਨਾਲ ਤੁਸੀਂ ਕਿੰਨਾ ਖੇਤਰ ਖਾਲੀ ਕਰਾ ਲੈਂਦੇ ਹੋ, ਉਹਦੇ ਨਾਲ ਇਹ ਹੋਣੀ ਆ। ਇਸੇ ਕਰਕੇ ਇਹਦੇ ਵਿੱਚ ਐਤਕੀ ਨਾ ਸਿੱਖਾਂ ਦੇ ਵਿੱਚ ਜੰਗ ਪ੍ਰਤੀ ਕੋਈ ਉਤਸ਼ਾਹ ਨਹੀਂ ਸੀ, ਜਿਵੇਂ ਪੈਂਹਠ ਵੇਲੇ ਸੀ, ਇਕਹੱਤਰ ਵੇਲੇ ਸੀ। ਲੋਕਾਂ ਨੂੰ ਸਮਝ ਆਉਣ ਲੱਗ ਗਿਆ ਸੀ ਵੀ ਲੜਾਈ ਮੁੱਦਾ ਕੋਈ ਹੋਰ ਆ, ਤਬਾਹ ਪੰਜਾਬ ਹੋਊ। ਇੱਕ ਵੀ ਬੰਦਾ ਲੜਾਈ ਦੇ ਹੱਕ 'ਚੋਂ ਮੈਂ ਪੰਜਾਬੀ ਬੋਲਦਾ ਨਹੀਂ ਸੁਣਿਆ, ਚੁੱਪ ਕਰ ਗਏ ਜਾਂ ਇਹ ਕਹਿ ਗਏ ਵੀ ਅਸੀਂ ਮੁਲਕ ਦੇ ਨਾਲ ਆ। ਹੁਣ ਇਸ ਗੱਲ ਦੇ ਵਿੱਚ ਸਿੱਖਾਂ ਨੂੰ ਪਾਕਿਸਤਾਨ ਦੀ ਕੋਸ਼ਿਸ਼ ਵੀ ਇਹ ਸੀ ਵੀ ਸਿੱਖਾਂ ਜਿਹੜੇ ਸਾਥ ਨਾ ਦੇਣ।
ਜੀ ਬਿਲਕੁਲ
ਪੰਨੂ, ਸਿਮਰਨਜੀਤ ਸਿੰਘ ਮਾਨ ਵੀ ਇਹ ਬੋਲ ਰਹੇ ਸੀ।
ਤੇ ਉਹ ਵੀ ਇਹ ਕਹਿ ਰਹੇ ਸੀ ਵੀ ਸਿੱਖ ਸਾਡਾ ਨਿਸ਼ਾਨਾ ਨਹੀਂ। ਇਸੇ ਕਰਕੇ ਹਰ ਇੱਕ ਮਸਲੇ ਨੂੰ ਇਹ ਸਿੱਖਾਂ ਨਾਲ ਜੋੜਦੇ ਸੀ।
ਬਿਲਕੁਲ।
ਜੰਮੂ ਕਸ਼ਮੀਰ 'ਚ ਗੁਰਦੁਆਰਾ ਸਾਹਿਬ ਤੇ ਹਮਲਾ ਨਹੀਂ ਹੋਇਆ, ਘਰਾਂ ਤੇ, ਕਿਉਂਕਿ ਉੱਥੇ ਫਿਰ ਮਿਲਟਰੀ ਨੇ ਸ਼ੈੱਲ ਸੁੱਟੇ, ਜਿਵੇਂ ਫੌਜਾਂ ਲੜਦੀਆਂ ਹੁੰਦੀਆਂ ਨੇ ਇੱਕ ਥਾਂ ਤੇ ਖੜ੍ਹ ਕੇ, ਉਹ ਉੱਧਰ ਮਾਰੀ ਗਏ, ਇਹਨਾਂ ਨੇ ਮਾਰੀਆਂ ਨਾ ਮਾਰੀਆਂ ਮੈਨੂੰ ਪਤਾ ਨਹੀਂ, ਉਹ 'ਚ ਚਾਰ ਸਿੱਖ ਮਾਰੇ ਗਏ, ਉਹਨੂੰ ਗੁਰਦੁਆਰੇ ਦੀ ਲੜਾਈ ਬਣਾਇਆ ਗਿਆ।
ਜੀ ਜੀ
ਫਿਰ ਕੱਲੇ ਦਰਬਾਰ ਸਾਹਿਬ ਦੀ ਬਲੈਕ ਆਊਟ ਕਰਕੇ, ਮਤਲਬ ਇਹ ਗੱਲ ਉਭਾਰੀ ਗਈ ਵੀ ਦਰਬਾਰ ਸਾਹਿਬ ਤੇ ਫੌਜੀ ਹਮਲਾ ਕਰਨਾ ਸੀ।
ਜੀ
ਉਹਨਾਂ ਦੇ ਫੌਜ ਵਾਲੇ ਬਿਆਨ ਦੇ ਰਹੇ ਨੇ, ਮੈਂ ਸੁਣਿਆ ਗੁਰਦੁਆਰਿਆਂ ਤੇ ਹਮਲਾ ਕਰਨ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਬਿਲਕੁਲ।
ਇਕਹੱਤਰ ਦੀ ਲੜਾਈ ਵੇਲੇ ਜਿਹੜਾ ਉਹਨਾਂ ਦਾ ਏਅਰ ਮਾਰਸ਼ਲ ਆ, ਉਹਦੇ ਹਵਾਲੇ ਨਾਲ ਕਿਹਾ ਸੀ ਵੀ ਜੇ ਕਿਸੇ ਗੁਰਦੁਆਰੇ ਤੇ ਤੁਸੀਂ ਹਮਲਾ ਕੀਤਾ, ਇੱਥੇ ਤੁਹਾਨੂੰ ਉਤਰਦੇ ਨੂੰ ਸ਼ੂਟ ਮੈਂ ਪਹਿਲਾਂ ਕਰੂੰ।
ਬਿਲਕੁਲ। ਜੀ
ਇਸ ਕਰਕੇ ਗੁਰਦੁਆਰਿਆਂ ਨੂੰ ਨਿਸ਼ਾਨਾ ਬਣਾਉਣ ਦਾ ਉਹਨਾਂ ਦਾ ਮਤਲਬ ਨਹੀਂ।
ਬਿਲਕੁਲ।
ਪਰ ਇੱਕ ਗੱਲ ਉਹ ਆ, ਕੋਈ ਸਿੱਖਾਂ ਨੂੰ ਨਿਊਟਰਲ ਕਰਨਾ ਚਾਹੁੰਦਾ, ਕੋਈ ਸਿੱਖਾਂ ਨੂੰ ਭੜਕਾਉਣਾ ਚਾਹੁੰਦਾ ਸੀ, ਉਹ ਪ੍ਰਾਪੇਗੰਡੇ ਦੀ ਧਾਰ ਇਹ ਸੀ।
ਬਿਲਕੁਲ।
ਹੁਣ ਜਦੋਂ ਬੁਰੀ ਤਰ੍ਹਾਂ ਫੇਲ ਹੋ ਗਏ, ਤੁਸੀਂ ਦੇਖੋ ਵਿਰੋਧੀ ਧਿਰ ਕਹਿੰਦੀ ਆ ਸਰਬ ਪਾਰਟੀ ਮੀਟਿੰਗ ਸੱਦੋ, ਕਹਿ ਕੇ ਕੀ ਜੰਗ ਲਾਈ ਸੀ?
ਜੀ ਜੀ ਬਿਲਕੁਲ।
ਅਸੀਂ ਤਾਂ ਅਨਕੰਡੀਸ਼ਨਲ ਸਪੋਰਟ ਦੇਤੀ ਸੀ ਨਾ ਵੀ ਅਸੀਂ ਸਰਕਾਰ ਨਾਲ ਆ ਜੀ, ਜੋ ਸਰਕਾਰ ਕਰੂ।
ਜੀ
ਬੰਦ ਤੁਸੀਂ ਅਚਾਨਕ ਕਰਤੀ, ਪਹਿਲਾਂ ਇਹਦੇ ਬਾਰੇ ਤਾਂ ਗੱਲ ਕਰੋ।
ਬਿਲਕੁਲ।
ਨਾ ਸੰਸਦ ਦਾ ਸੈਸ਼ਨ ਸੱਦਣ ਨੂੰ ਤਿਆਰ ਨੇ, ਨਾ ਸਰਬ ਪਾਰਟੀ ਮੀਟਿੰਗ ਸੱਦਣ ਨੂੰ ਤਿਆਰ ਨੇ।
ਜੀ
ਫਿਰ ਕਹਿੰਦੇ ਅਸੀਂ ਸਰਬ ਦਲ ਬਾਹਰ ਭੇਜਾਂਗੇ। ਇੱਕ ਤਾਂ ਗੱਲ ਤੁਸੀਂ ਮੰਨਗੇ ਵੀ ਦੁਨੀਆ 'ਚ ਸਾਡਾ ਅਕਸ ਮਾੜਾ ਹੋ ਗਿਆ, ਉਹਨੂੰ ਸੁਧਾਰਨ ਖਾਤਰ ਭੇਜ ਰਹੇ ਹੋ।
ਮਾੜਾ ਹੋ ਗਿਆ, ਬਿਲਕੁਲ। ਬਿਲਕੁਲ।
ਨਹੀਂ, ਦੁਨੀਆ 'ਚ ਤਾਂ ਪ੍ਰਾਪੇਗੰਡਾ ਤਾਂ ਚੱਲੇ ਰਿਹਾ ਸਾਰਾ ਕੁਝ, ਦੁਨੀਆ ਤਾਂ ਦੇਖ ਰਹੀ ਹੈ ਕੌਣ ਕੀ ਕਰ ਰਿਹਾ, ਕਿਵੇਂ ਕਰ ਰਿਹਾ।
ਬਿਲਕੁਲ। ਬਿਲਕੁਲ।
ਫਿਰ ਗਾਹਾਂ ਇਹ ਵੀ ਦੁਨੀਆ 'ਚ ਜਾਓ ਦੂਜੀਆਂ ਪਾਰਟੀਆਂ ਨਾਲ ਲੈ ਕੇ ਗੱਲ ਉਹ ਕਹੋ ਜੋ ਅਸੀਂ ਕਹਿੰਦੇ ਆ, ਜਿਵੇਂ ਜਿਵੇਂ ਕਹਿੰਦੇ ਆ ਮਾਈ ਵੇ is highway, ਨਾਲ ਲੈਣ ਦੇ।
ਕਹਿੰਦੇ ਬਿਲਕੁਲ। ਜੀ ਜੀ
ਜੇ ਭਗਵੰਤ ਮਾਨ ਇੱਥੇ ਕਰਦਾ ਨਾ, ਕੋਈ ਲੋੜ ਨਹੀਂ ਕਿਸਾਨ ਯੂਨੀਅਨ ਨਹੀਂ ਆਉਂਦੀਆਂ, ਆਉਣ ਮੇਰੇ ਨਾਲ, ਕੋਈ ਸਿਆਸੀ ਪਾਰਟੀ ਨਾ ਆਵੇ, ਮੈਂ ਇਕੱਲੇ ਹੀ ਬਥੇਰਾ, ਮੈਂ ਪਾਣੀ ਰੋਕ ਕੇ ਦਿਖਾ ਦੂੰ ਤੁਹਾਨੂੰ।
ਜੀ ਜੀ
ਉਹੀ ਜਿਹੀ ਬੜਕ ਮੋਦੀ ਮਾਰਦਾ ਸੀ ਤੇ ਸਿੱਟਾ ਕੀ ਨਿਕਲਿਆ?
ਬਿਲਕੁਲ।
ਮਤਲਬ ਬਹੁਤ ਅਕਸ ਮਾੜਾ ਹੋਇਆ। ਇਹ ਠੀਕ ਆ, ਮਤਲਬ ਇਹ ਲੜਾਈ ਤਾਂ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦੀ। ਆਪਾਂ ਪਹਿਲਾਂ ਕੋਈ ਹੈ, ਕਈ ਲੋਕ ਤਾਂ ਕਹਿੰਦੇ ਨੇ ਇਹਦਾ ਮਤਲਬ ਉਹ ਚਾਰ ਸੀ, ਢਾਈ ਸੌ ਕਿਲੋਮੀਟਰ ਅੰਦਰ ਆਏ ਉਹ ਕਸ਼ਮੀਰ 'ਚ, ਯਾਤਰੀਆਂ ਤੇ ਹਮਲਾ ਕੀਤਾ, ਘਿਨਾਉਣਾ ਹਮਲਾ, ਬੇਕਸੂਰੇ ਮਾਰੇ ਨੇ।
ਜੀ ਬਿਲਕੁਲ। ਜੀ ਬਿਲਕੁਲ।
ਕਹਿੰਦੇ ਉਹ ਧਰਮ ਪੁੱਛ ਕੇ ਮਾਰੇ ਨੇ।
ਬਿਲਕੁਲ।
ਚਿੱਟੀ ਸਿੰਘਪੁਰਾ ਸਿੱਖ ਲਾਈਨ 'ਚ ਖੜਾ ਕੇ ਨਹੀਂ ਮਾਰੇ ਸੀ, ਸਿੱਖ ਤਾਂ ਦਿਸੇ ਦਾ।
ਬਿਲਕੁਲ। ਬਿਲਕੁਲ।
ਉਹ ਕਹਿੰਦਾ ਨਾ ਐਸਾ ਸਾਜੂ ਸਿੱਖ ਛੁਪੇ ਨਾ ਲੱਖਾਂ ਵਿੱਚ ਖੜਾ, ਤੇ ਉਦੋਂ ਤੁਹਾਡਾ ਖੂਨ ਨਾ ਖੋਲਿਆ। ਇਹਦਾ ਮਤਲਬ ਕਿਤੇ ਵੀ ਚਾਰ ਬੰਦੇ ਆ ਕੇ ਇਹੋ ਜਿਹਾ ਕੋਈ ਕਾਰਾ ਕਰ ਦੇਣ, ਦੋ ਦੇਸ਼ਾਂ ਨੂੰ ਲੜਾ ਦੇਣਗੇ, ਕੀ ਹੋਰ ਕੋਈ ਟਿਕਾਣਾ ਹੀ ਨਹੀਂ।
ਬਿਲਕੁਲ।
ਹੁਣ ਕਿਉਂਕਿ ਇਹਨਾਂ ਨੂੰ ਲੜਾਈ 'ਚ ਪਿੱਛੇ ਹਟਣਾ ਪਿਆ, ਹੁਣ ਕਹਿੰਦੇ ਨੇ ਸਾਡਾ ਤਾਂ ਜੰਗ ਮਕਸਦ ਹੀ ਨਹੀਂ ਸੀ ਜੀ, ਅਸੀਂ ਤਾਂ ਅੱਤਵਾਦੀ ਟਿਕਾਣਿਆਂ ਤੇ ਹਮਲੇ ਕਰਨੇ ਸੀ, ਇਹ ਤਾਂ ਪਾਕਿਸਤਾਨ ਨੇ ਖੇਡ ਖੇਡੀ ਜਿਹੜੇ ਅੰਦਰ ਹਮਲੇ ਕੀਤੇ ਤਾਂ ਸਾਨੂੰ ਕੁਝ ਕਰਨੇ ਪਏ।
ਬਿਲਕੁਲ।
ਹਾਲੇ ਇਹਦਾ ਐਨਾਲਿਸਿਸ ਸਾਹਮਣੇ ਆਊ, ਕਿਹਦਾ ਕਿੰਨਾ ਨੁਕਸਾਨ ਹੋਇਆ, ਭਾਰਤ ਦਾ ਕਿੰਨਾ ਹੋਇਆ, ਪਾਕਿਸਤਾਨ ਦਾ ਕਿਵੇਂ ਹੋਇਆ। ਪਰ ਘਚੋਲਾ ਤਾਂ ਵੱਡਾ ਨਾ ਜੀ।
ਬਿਲਕੁਲ।
ਟਰੰਪ ਆ ਜਿਹੜਾ, ਉਹ ਐਵੇਂ ਥੋੜ੍ਹਾ ਕਹਿੰਦਾ ਵੀ ਅਠਤਾਲੀ ਘੰਟੇ ਮੇਰੇ ਬੰਦਿਆਂ ਨੇ ਮਿਹਨਤ ਕੀਤੀ। ਫਿਰ ਪਾਕਿਸਤਾਨ ਕਹਿੰਦਾ thank you Trump, ਤੁਸੀਂ ਲੜਾਈ ਬੰਦ ਕਰਾਤੀ।
ਜੀ
ਮਤਲਬ ਇਹ ਇੱਕ ਝੋਲਾ ਪੈਦਾ ਕਰ ਰਹੇ ਨੇ। ਹੁਣ ਆਪਣੀ ਫੇਲੂਅਰ ਨੂੰ ਲੁਕਾਉਣ ਲਈ ਜਾਂ ਮੁੜ ਕੇ ਸਿੱਖਾਂ, ਕਿਉਂਕਿ ਸਿੱਖਾਂ ਦਾ ਜਿਹੜਾ ਇੱਕ ਰਵੱਈਆ ਪਾਕਿਸਤਾਨ ਪ੍ਰਤੀ ਹੁਣ ਪਹਿਲਾਂ ਵਰਗਾ ਨਹੀਂ ਰਿਹਾ। ਕਰਤਾਰਪੁਰ ਸਾਹਿਬ ਲਾਂਘਾ ਖੁੱਲ੍ਹਿਆ, ਉੱਥੇ ਨਵਜੋਤ ਸਿੰਘ ਸਿੱਧੂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇੱਕ ਵਰਤਾਂਤ ਸਿਰਜਿਆ, ਸਾਰੇ ਲਾਂਘੇ ਖੋਲ੍ਹੋ, ਵਪਾਰ ਖੋਲ੍ਹੋ, ਤੁਸੀਂ ਸਾਡੀ ਖੁਸ਼ਹਾਲੀ ਨੂੰ ਤਾਲੇ ਲਾਤੇ, ਗੋਲੀ ਕਲਕੱਤੇ ਚੱਲਦੇ ਚੱਲਦੀ ਆ, ਵਾਹਗਾ ਬਾਰਡਰ ਬੰਦ ਹੋ ਜਾਂਦਾ, ਇਹ ਕਿਉਂ ਆ? ਸੋ ਉਹ ਜਿਹੜਾ ਵਰਤਾਂਤ ਆ, ਹੁਣ ਇਹਨਾਂ ਨੇ ਉਹ ਤੇ ਹਮਲਾ ਕਰਨਾ, ਇਸ ਕਰਕੇ ਕਰਤਾਰਪੁਰ ਲਾਂਘਾ ਬੰਦ ਕਰਤਾ। ਹੁਣ ਕਰਤਾਰਪੁਰ ਜਿਹੜੇ ਜਾ ਕੇ ਆਏ ਨੇ ਉਹਨਾਂ ਦੀ ਫੜੋ ਫੜਾਈ ਸ਼ੁਰੂ ਕਰ ਲਈ, ਜਿਹੜੇ ਪਾਕਿਸਤਾਨ ਨੂੰ ਜਥੇ ਭੇਜਦੇ ਨੇ ਉਹਨਾਂ ਦਾ ਹੱਥ ਆ, ਉਹਨਾਂ ਦੀ ਫੜੋ ਫੜਾਈ ਸ਼ੁਰੂ ਕਰ ਲਈ। ਜਿਹਦਾ ਮਤਲਬ ਸਿੱਖਾਂ ਨੂੰ ਇੱਕ ਤਾਂ ਨਿਸ਼ਾਨੇ ਤੇ ਲੈਣਾ ਮੁੜ ਕੇ, ਦੂਜਾ ਪਾਕਿਸਤਾਨ ਨਾਲ ਸੰਪਰਕ ਬੰਦ ਕਰਨਾ। ਇਹ ਇਸ ਕਰਕੇ ਹੁਣ ਉਹ ਬਲੌਗਰ ਆ ਬੀਬੀ ਕਹਿੰਦੇ ਹਰਿਆਣੇ ਦੀ, ਉਹ ਖੁੱਲ੍ਹੇਆਮ ਪਾਰਟੀਆਂ ਕਰ ਰਹੀ ਆ। ਜਸੂਸ ਆ ਜਿਹੜਾ ਹੈ ਪ੍ਰਧਾਨ ਮੰਤਰੀਆਂ ਨੂੰ ਮਿਲਦਾ ਹੁੰਦਾ, ਐ ਕਿਸੇ ਨੂੰ ਮਿਲਦਾ ਹੁੰਦਾ? ਸ਼ਰੇਆਮ ਉਹ ਕਹਿ ਰਹੀ ਆ ਬਲੌਗਰ ਆ, ਤੇ ਜਸੂਸ ਉਹਨੂੰ ਕਰਾਰ ਦਿੰਦੇ ਹੋ ਤੁਸੀਂ। ਫਿਰ ਆਹ ਮੁੰਡਾ ਹੁਣ ਉਹ ਜਥੇ 'ਚ ਗਿਆ ਜੀ, ਕੋਈ ਪਾਕਿਸਤਾਨੀ ਉਹਦੇ ਨਾਲ ਗੱਲ ਕਰਨ ਲੱਗ ਗਿਆ, ਉਹਨੂੰ ਕੀ ਪਤਾ ਉਹ ਕੌਣ ਆ। ਮੈਂ ਇੱਕ ਵਾਰ ਜਥੇ 'ਚ ਜਾ ਕੇ ਆਇਆ, ਮੈਂ ਦੇਖੀ ਆ ਸਾਰੇ ਸਿਸਟਮ, ਮਤਲਬ ਸਾਡੇ ਆਲੇ ਦੁਆਲੇ ਫਿਰਦੇ ਸੀ, ਜਥੇ ਤੋਂ ਅੱਡ ਕੱਢ ਕੇ ਗੱਲ ਕਰਨੀ ਆ, ਸਵਾਲ ਹੀ ਨਹੀਂ ਪੈਦਾ ਹੁੰਦਾ, ਤੁਹਾਡੇ ਨਾਲ ਅਸੀਂ ਗੱਲ ਨਹੀਂ ਕਰਨੀ, ਤੁਹਾਡੇ ਨਾਲ ਗੱਲ ਕੀ ਆ, ਦੱਸੋ ਤੁਹਾਡਾ ਅਧਿਕਾਰੀ ਕੌਣ ਆ। ਫਿਰ ਸਾਨੂੰ ਕਹਿੰਦੇ ਰਹੇ ਗਜਿੰਦਰ ਸਿੰਘ ਮਿਲਣਾ ਚਾਹੁੰਦਾ ਜੀ, ਨੇੜੇ ਆ ਪੰਜ ਮਿੰਟ, ਫਲਾਨਾ ਮਿਲਣਾ ਚਾਹੁੰਦਾ ਸੀ ਨਾ। ਜਥੇ ਦੇ ਵਿੱਚ ਰਹਿੰਦੇ ਹੋਏ ਵੀ ਇਹੀ ਜਿਹੀ ਗੱਲ। ਇਸ ਕਰਕੇ ਹੁਣ ਇਹ ਜਿਹੜੇ ਪਾਕਿਸਤਾਨ ਤੇ ਸਿੱਖਾਂ ਦਾ ਤਾਲਮੇਲ ਆਪਸ ਦੇ ਵਿੱਚ ਵੱਧ ਰਿਹਾ ਸੀ ਜਥਿਆਂ ਦੇ ਰੂਪ 'ਚ, ਉਹ ਤੇ ਵੀ ਸਵਾਲੀਆ ਨਿਸ਼ਾਨ ਲਾਉਣਾ ਚਾਹੁੰਦੇ, ਕਿਉਂਕਿ ਜਦੋਂ ਲਾਂਘੇ ਦਾ ਵਿਰੋਧ ਕੀਤਾ ਸੀ ਪੰਜਾਬ ਦੇ ਡੀਜੀਪੀ ਨੇ ਬਿਆਨ ਦਿੱਤਾ ਸੀ, ਕਹਿੰਦਾ ਗਿਆਰਾਂ ਘੰਟੇ 'ਚ ਬ੍ਰੇਨ ਵਾਸ਼ ਹੋ ਸਕਦਾ ਬੰਦੇ ਦਾ, ਮੁੜ ਕੇ ਅੱਤਵਾਦੀ ਬਣ ਕੇ ਆ ਸਕਦਾ, ਉਹਦੀ ਬੜੀ ਥੂ ਥੂ ਹੋਈ ਸੀ। ਸੋ ਉਹੋ ਜਿਹਾ ਵਰਤਾਂਤ ਆ ਜਿਹੜੇ ਸਿਰਜਣਾ ਚਾਹੁੰਦੇ ਆ। ਬਾਕੀ ਜਿਹੜੇ ਬੰਦੇ ਫਸ ਜਾਂਦੇ ਨੇ ਬਾਈ ਜੀ, ਫਿਰ ਤੁਹਾਨੂੰ ਪਤਾ ਕਸੂਤੇ ਚੱਕਰ ਨੇ, ਕੀ ਕਿਸੇ ਤੋਂ ਬਰਾਮਦ ਹੋਇਆ, ਕੀ ਗੱਲ ਹੋਈ, ਇਹ ਤਾਂ ਸਾਹਮਣੇ ਆ ਨਹੀਂ ਰਿਹਾ। ਉਹ ਮਲੇਰਕੋਟਲੇ ਤੋਂ ਇੱਕ ਬੀਬੀ ਫੜ ਲਈ, ਉਹਦੇ ਖਾਤੇ 'ਚ ਵੀਹ ਹਜ਼ਾਰ ਰੁਪਈਆ ਜਮ੍ਹਾਂ ਹੋਇਆ ਸੀ, ਵੀਹ ਹਜ਼ਾਰ ਨਾਲ ਕੋਈ ਜਸੂਸੀ ਕਰਦਾ ਹੁੰਦਾ? ਉਹ ਦੱਸਦੀ ਸੀ ਵੀ ਇੱਕ ਬਰਨਾਲੇ ਆ ਜੀ, ਪਤਾ ਹੀ ਆ ਸਾਰਿਆਂ ਨੂੰ, ਬਠਿੰਡਾ ਛਾਉਣੀ ਦਾ ਕਿਸੇ ਨੂੰ ਪਤਾ ਨਹੀਂ, ਆਦਮਪੁਰ ਦੇ ਹਵਾਈ ਅੱਡੇ ਦਾ ਕਿਸੇ ਨੂੰ ਪਤਾ ਨਹੀਂ। ਮਤਲਬ ਜਿੱਥੇ ਜਿੱਥੇ ਸਾਰੇ ਸਿਸਟਮ ਆ ਉਹ ਤਾਂ ਮੈਪ ਤੇ ਨੇ ਸਾਰੇ ਦੇਸ਼ਾਂ ਦੇ ਇੱਕ ਦੂਜੇ ਦੇ। ਸੋ ਇਹ ਆ ਜਿਹੜੀ ਮੈਨੂੰ ਲੱਗਦਾ ਇਹ ਕਸੂਤੀ ਲੜਾਈ ਕਰ ਰਿਹਾ ਸ਼੍ਰੋਮਣੀ ਕਮੇਟੀ ਨੂੰ। ਮਤਲਬ ਹੁਣ ਸ਼੍ਰੋਮਣੀ ਕਮੇਟੀ ਨੇ ਬਿਆਨ ਦਿੱਤਾ ਸੀ ਵੀ ਸਾਡੇ ਜਥਾ ਉੱਧਰ ਜਾਣਾ ਚਾਹੀਦਾ, ਜਥੇ ਨੂੰ ਮਨਜ਼ੂਰੀ ਦਿੱਤੀ ਜਾਵੇ। ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ ਕਿ ਇਸ ਮਸਲੇ ਨੂੰ ਚੱਕੇ ਤੇ ਸੀਰੀਅਸਲੀ ਇਹਨੂੰ ਲਵੇ, ਬਿਆਨਬਾਜ਼ੀ ਕਰੇ ਵੀ ਅਸੀਂ ਤਾਂ ਕਹਿੰਦੇ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਕਰਾਵੇ। ਇਹ ਉਹਨੂੰ ਬੰਦ ਕਰਨ ਵਾਲੀ ਪਹੁੰਚ ਵਾਲੇ ਪਾਸੇ ਨੂੰ ਵਰਤਾਂਤ ਸਿਰਜਿਆ ਜਾ ਰਿਹਾ, ਜਿਹਦਾ ਨਾ ਸਿਰਫ ਸਿੱਖਾਂ ਨੂੰ, ਸਾਰੀਆਂ ਜਮਹੂਰੀ ਸ਼ਕਤੀਆਂ ਨੇ ਜਿਹੜੀਆਂ ਜਿਹੜੀਆਂ ਅਮਨ ਸ਼ਾਂਤੀ ਚਾਹੁੰਦੀਆਂ, ਉਹਨਾਂ ਨੂੰ ਨੋਟਿਸ ਲੈਣਾ ਚਾਹੀਦਾ।